ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਬਹੁਤ ਹੀ ਪੜ੍ਹੇ ਲਿਖੇ ਤੇ ਸੋਹਣੇ ਸੁਨੱਖੇ ਮੁੰਡੇ, ਜਿਹੜਾ ਕਿ ਕੈਨੇਡਾ ਤੋਂ ਆਇਆ ਸੀ, ਉਹਦੀ ਅਗਾਂਹ ਵਧੂ ਸੋਚ ਨੇ ਇੱਕ ਕੁੜੀ ਦੀ ਜ਼ਿੰਦਗੀ ਕਿਵੇਂ ਬਦਲੀ। ਇਹ ਇੱਕ ਪ੍ਰੇਮ ਕਹਾਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਰੋਕੀ 2018 ਦੇ ਵਿੱਚ ਆਈਲਟਸ ਕਰਦਾ। ਆਈਲਟਸ ਕਰਕੇ ਉਹ ਕੈਨੇਡਾ ਚਲਿਆ ਜਾਂਦਾ। ਉਸ ਟਾਈਮ ਕੈਨੇਡਾ ਦੇ ਵਿੱਚ ਬੱਚਿਆਂ ਲਈ ਕਾਫੀ ਕੰਮ ਸੀ। ਉਦੋਂ ਇੰਨੇ ਸਟੂਡੈਂਟ ਕੈਨੇਡਾ ਦੇ ਵਿੱਚ ਨਹੀਂ ਸੀਗੇ। ਜਿਹੜਾ ਰੋਕੀ ਆ, ਉਹਦੇ ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਸੀ ਕਹਿ ਲਓ। ਉਹਨਾਂ ਦੇ ਨਾ ਥੋੜ੍ਹੀ ਜ਼ਮੀਨ ਸੀਗੀ, ਮਤਲਬ ਉਹਦੇ ਪਾਪਾ ਕੋਲ 5 ਕੁ ਕਿੱਲੇ ਜ਼ਮੀਨ ਦੇ ਸੀ ਤੇ 5 ਕੁ ਕਿੱਲੇ ਜਿਹਦੇ ਕੋਲ ਜ਼ਮੀਨ ਹੁੰਦੀ ਆ, ਉਹਨੂੰ ਆਪਾਂ ਕੋਈ ਬਾਹਲਾ ਅਮੀਰ ਕਿਸਾਨ ਨਹੀਂ ਕਹਿ ਸਕਦੇ, ਉਹ ਛੋਟੀ ਕਿਸਾਨੀ ਦੇ ਵਿੱਚ ਆ ਜਾਂਦੇ ਆ। ਰੋਕੀ ਨੇ ਛੋਟੇ ਹੁੰਦਿਆਂ ਤੋਂ ਲੈ ਕੇ, ਮਤਲਬ ਜਦੋਂ ਤੱਕ ਉਹਨੇ ਪਲੱਸ 2 ਕੀਤੀ, ਉਦੋਂ ਤੱਕ ਉਹਨੂੰ ਆਪਣੇ ਘਰ ਦੇ ਹਾਲਾਤਾਂ ਦਾ ਅੰਦਾਜ਼ਾ ਹੋ ਗਿਆ ਸੀ। ਹਰ ਸਾਲ ਜਦੋਂ ਫਸਲ ਆਉਣੀ, ਕਈ ਵਾਰੀ ਫਸਲ ਖਰਾਬ ਹੋ ਜਾਣੀ, ਕਈ ਵਾਰੀ ਝਾੜ ਨਾ ਨਿਕਲਣਾ, ਤੇ ਰੋਕੀ ਦੇ ਪਾਪਾ ਨੇ ਜੋ ਹਾਲਾਤ ਉਸ ਸਮੇਂ ਹੰਢਾਏ, ਜੋ ਚੀਜ਼ਾਂ ਉਹਨੇ ਹੰਢਾਈਆਂ, ਰੋਕੀ ਇਹ ਸਾਰੇ ਕਾਸੇ ਤੋਂ ਮਤਲਬ ਉਹਨੂੰ ਜਾਣੂ ਸੀਗਾ। ਉਹਨੂੰ ਪਤਾ ਲੱਗ ਗਿਆ ਸੀ ਵੀ ਮੇਰੇ ਪਾਪਾ ਜਿੰਨੀ ਮਿਹਨਤ ਕਰਦੇ ਆ, ਓਨਾ ਫਲ ਨਹੀਂ ਮਿਲਦਾ। ਉਹਨੇ ਇਹ ਸੋਚਿਆ ਹੋਇਆ ਸੀ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚੋਂ ਕਾਮਯਾਬ ਹੋਣਾ ਤੇ ਆਪਣੇ ਪਾਪਾ ਦੀ ਗਰੀਬੀ ਦੂਰ ਕਰਨੀ ਆ। ਭਾਵੇਂ ਕਿ ਇੰਨੀ ਜ਼ਿਆਦਾ ਗਰੀਬੀ ਹੈ ਨਹੀਂ ਸੀ, ਪਰ ਫਿਰ ਵੀ ਹਾਲਾਤ ਸੀ ਜਿਹੜੇ ਉਹ ਬਹੁਤੇ ਚੰਗੇ ਨਹੀਂ ਸੀ। ਘਰ ਵੀ ਉਹਨਾਂ ਦਾ ਕੱਚਾ ਸੀ। ਉਹਦੀ ਮਾਂ ਵਿਚਾਰੀ ਕਦੇ ਕਿਸੇ ਦੇ ਕੱਪੜੇ ਸਿਉਂ ਦਿੰਦੀ, ਕਦੇ ਕਿਸੇ ਦਾ ਕੋਈ ਕੰਮ ਕਰਵਾ ਦਿੰਦੀ, ਖੇਸ ਤਾਣੀਆਂ ਬਣਵਾ ਦਿੰਦੀ, ਇੱਦਾਂ ਦੇ ਕੰਮ ਕਰ ਕਰਕੇ ਚਲੋ ਰੋਕੀ ਆ ਜਿਹੜਾ ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ। ਜਦੋਂ ਪਲੱਸ 2 ਕਰਦਾ ਤੇ ਉਹਦੇ ਨਾਲ ਦੇ ਦੋਸਤ ਇੱਕ ਸਾਲ ਪਹਿਲਾਂ ਹੀ ਕੈਨੇਡਾ ਗਏ ਹੁੰਦੇ ਆ, ਉਹਨਾਂ ਦੇ ਨਾਲ ਉਹ ਟੱਚ 'ਚ ਰਹਿੰਦਾ ਤੇ ਉਹਨੂੰ ਕਹਿੰਦੇ ਆ ਕਿ ਰੋਕੀ, ਤੂੰ ਵਧੀਆ ਹਨਾ, ਇੰਟੈਲੀਜੈਂਟ ਆ, ਪਲੱਸ 2 ਕਰਨ ਤੋਂ ਬਾਅਦ ਤੂੰ ਆਈਲਟਸ ਕਰ ਲਾ, ਆਈਲਟਸ ਕਰਕੇ ਨਾ ਤੇ ਇੱਥੇ ਆ ਤੂੰ, ਇੱਥੋਂ ਦੀ ਜ਼ਿੰਦਗੀ ਹੈ ਜਿਹੜੀ ਠੀਕ ਆ, ਮਿਹਨਤ ਤਾਂ ਆਪਾਂ ਨੂੰ ਇੱਧਰ ਵੀ ਕਰਨੀ ਪੈਣੀ ਸੀ, ਪਰ ਐਂ ਆ ਵੀ ਯਾਰ ਹਾਲਾਤ ਆ ਨਾ ਘਰ ਦੇ, ਉਹ ਸੁਧਰ ਜਾਂਦੇ ਆ। ਚਲੋ ਰੋਕੀ ਨੇ ਪਲੱਸ 2 ਕੀਤੀ, ਆਈਲਟਸ ਕੀਤਾ ਤੇ ਪਹਿਲੀ ਵਾਰ 'ਚ ਹੀ ਉਹਦੇ 7 ਬੈਂਡ ਆ ਗਏ, ਕਿਉਂਕਿ ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਚਲੋ ਉਹਦੇ 7 ਬੈਂਡ ਆਉਂਦੇ ਆ ਤੇ ਉਹ ਕਲੀਅਰ ਕਰ ਲੈਂਦਾ ਆਈਲਟਸ, ਕੈਨੇਡਾ ਦੀ ਫਾਈਲ ਲਾ ਦਿੰਦਾ। ਮਈ ਦੀਆਂ ਜਿਹੜੀਆਂ ਕਲਾਸਾਂ ਲੱਗਣੀਆਂ ਹੁੰਦੀਆਂ, ਅਪ੍ਰੈਲ ਦੇ ਵਿੱਚ ਉਹ ਚਲਿਆ ਜਾਂਦਾ ਕੈਨੇਡਾ ਦੇ ਵਿੱਚ। ਜਾ ਕੇ ਉਹ ਆਪਣੇ ਜ਼ਿੰਦਗੀ ਦਾ ਇੱਕ ਨਵਾਂ ਜਿਹੜਾ ਸਟਰਗਲ ਆ ਉਹ ਸ਼ੁਰੂ ਕਰ ਦਿੰਦਾ।
ਇੱਕ ਸਾਲ ਦੇ ਵਿੱਚ ਉਹਨੂੰ ਕੈਨੇਡਾ ਦੇ ਹਾਲਾਤਾਂ ਬਾਰੇ ਪਤਾ ਲੱਗ ਜਾਂਦਾ। ਨੌਕਰੀ ਉਹਨੂੰ ਕੰਮ ਮਤਲਬ ਮਿਲਦਾ ਜਿਹੜਾ ਵਧੀਆ ਮਿਲਦਾ, ਭਾਵੇਂ ਕਿ ਕੰਮ ਕੈਸ਼ ਤੇ ਸੀ। ਉਹਨੇ ਚਲੋ ਹਫ਼ਤੇ ਦੇ ਵਿੱਚ ਘੱਟ ਕੰਮ ਕਰਨਾ ਹੁੰਦਾ ਸੀ, ਪਰ ਫਿਰ ਵੀ ਕਰ ਕਰਾ ਕੇ ਉਹ ਜਿਹੜਾ ਹਨਾ ਜਿੱਥੇ ਉਹਨੂੰ ਕੰਮ ਮਿਲਿਆ ਸੀ, ਉਹਨਾਂ ਨੂੰ ਉਹ ਦੱਸ ਦਿੰਦਾ ਵੀ ਮੇਰੇ ਘਰ ਦੇ ਹਾਲਾਤ ਇਹੋ ਜਿਹੇ ਆ ਵੀ ਮੇਰੇ ਪਿੱਛੇ ਜਿਹੜੀਆਂ ਫੀਸਾਂ ਮੇਰਾ ਪਿਓ ਨਹੀਂ ਭੇਜ ਸਕਦਾ, ਵੀ ਮੈਂ ਆਪਣੀ ਫੀਸ ਵੀ ਕੱਢਣੀ ਆ, ਆਪਣਾ ਰਹਿਣ ਦਾ ਖਰਚ ਵੀ ਕੱਢਣਾ, ਵੀ ਤੁਸੀਂ ਮੈਨੂੰ ਕੰਮ ਤੇ ਪਲੀਜ਼ ਰੱਖਿਓ, ਵੀ ਚਲੋ ਭਾਵੇਂ ਦੂਜਿਆਂ ਨਾਲੋਂ ਮੈਨੂੰ $2 ਘੱਟ ਦੇ ਦਿਓ। ਪਰ ਜਿੱਥੇ ਉਹ ਕੰਮ ਕਰਦਾ ਸੀ, ਉਹ ਨਾ ਸਰਦਾਰ ਦਾ ਇੱਕ ਢਾਬਾ ਸੀਗਾ ਤੇ ਉਹ ਸਰਦਾਰ ਕਾਫੀ ਟਾਈਮ ਦਾ ਪੰਜਾਬੀ ਸਰਦਾਰ ਸੀ। ਉਹ ਕਾਫੀ ਟਾਈਮ ਦੇ ਉਹ ਕੈਨੇਡਾ 'ਚ ਗਏ ਹੁੰਦੇ ਆ ਤੇ ਹੁਣ ਉਹ ਢਾਬਾ ਜਿਹੜਾ ਰੈਸਟੋਰੈਂਟ ਆ ਜਿਹੜਾ ਉਹਦਾ ਮੁੰਡਾ ਚਲਾ ਰਿਹਾ ਹੁੰਦਾ। ਤੇ ਉਹ ਰੋਕੀ ਵਰਗੇ ਜਿਹੜੇ ਮਿਹਨਤੀ ਮੁੰਡੇ ਆ, ਉਹਨਾਂ ਦੇ ਕੰਮ ਦੀ ਕਦਰ ਕਰਦਾ। ਉਹ ਉਹਨੂੰ ਮਤਲਬ ਪੂਰੀ ਤਨਖਾਹ ਤੇ ਰੱਖਦਾ, ਭਾਵੇਂ ਕਿ ਕੈਸ਼ ਦੇਣਾ ਹੁੰਦਾ ਸੀ, ਪਰ ਉਹਨੇ ਇਸ ਗੱਲ ਦਾ ਨਹੀਂ ਕੀਤਾ। ਉਹਨੂੰ ਕਹਿੰਦਾ ਵੀ ਤੂੰ ਮਿਹਨਤ ਕਰਦਾ ਨਾ, ਤੇਰੀ ਮਿਹਨਤ ਦਾ ਤੈਨੂੰ ਪੂਰਾ ਫਲ ਮਿਲੂ। ਚਲੋ 4 ਸਾਲਾਂ ਦੇ ਵਿੱਚ ਰੌਕੀ ਆ ਜਿਹੜਾ ਉਹ ਪੂਰਾ ਵਧੀਆ ਸਟੈਂਡ ਹੋ ਜਾਂਦਾ। 2 ਸਾਲ ਉਹਦੀ ਪੜ੍ਹਾਈ ਚੱਲਦੀ ਆ, ਪੜ੍ਹਾਈ ਦੀਆਂ ਉਹ ਆਪਦਾ ਖਰਚਾ ਵੀ ਕੱਢ ਲੈਂਦਾ ਤੇ 2 ਸਾਲ ਉਹਨੂੰ ਵਰਕ ਪਰਮਿਟ ਮਿਲਦਾ। ਤੇ ਵਰਕ ਪਰਮਿਟ ਦੇ ਦੌਰਾਨ ਰੌਕੀ ਨੇ ਦਿਨ ਰਾਤ ਇੱਕ ਕਰ ਦਿੱਤੀ। 24 ਘੰਟਿਆਂ 'ਚੋਂ ਉਹ 20-20 ਘੰਟੇ, 18-18 ਘੰਟੇ ਕੰਮ ਕਰਦਾ ਸੀ। ਓਵਰ ਟਾਈਮ ਲਾ ਲੈਂਦਾ ਜਦੋਂ ਉਹਨੂੰ ਐਂ ਲੱਗਦਾ, ਕਿਉਂਕਿ ਜਾਨ ਸੀ, ਮਿਹਨਤੀ ਸੀ, ਬਾਕੀ ਉਹਨੂੰ ਆਪਦੇ ਘਰ ਦੇ ਹਾਲਾਤਾਂ ਦਾ ਪਤਾ ਸੀ। ਇੱਕ ਸਾਲ ਦੇ ਵਿੱਚ ਉਹ ਆਪਣੇ ਪਾਪਾ ਨੂੰ ਕਾਫੀ ਪੈਸਾ ਭੇਜ ਦਿੰਦਾ। ਪੈਸਾ ਭੇਜਦਾ ਤੇ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਤੂੰ ਸਾਰੀ ਉਮਰ ਜਿਵੇਂ ਕੱਢੀ ਆ ਨਾ, ਮੈਂ ਨਹੀਂ ਹੁਣ ਚਾਹੁੰਦਾ ਵੀ ਤੂੰ ਐਂ ਕੱਢੇ, ਤੇ ਵੀ ਤੂੰ ਐਂ ਕਰ, ਤੂੰ ਘਰ ਪਾ ਲਾ ਵਧੀਆ ਜਿਹਾ। ਕੱਚਾ ਘਰ ਸੀ। ਉਹਦਾ ਪਿਓ ਕਹਿੰਦਾ ਵੀ ਪੁੱਤ, ਹਜੇ ਤਾਂ ਤੈਨੂੰ ਵਰਕ ਪਰਮਿਟ ਮਿਲਿਆ, ਹਜੇ ਤੂੰ ਇੱਧਰ ਸੈੱਟ ਹੋਣਾ, ਤੇਰਾ ਕਿੰਨਾ ਸਟਰਗਲ ਆ ਲਾਈਫ ਦਾ। ਉਹ ਕਹਿੰਦਾ ਬਾਪੂ, ਪਾਪਾ, ਜਿੰਨਾ ਸਟਰਗਲ ਤੂੰ ਕੀਤਾ ਓਨਾ ਤਾਂ ਨਹੀਂ ਨਾ ਮੈਂ ਕੀਤਾ, ਤੂੰ ਚੱਕ ਦੇ ਫੱਟੇ, ਤੂੰ ਫਿਕਰ ਨਾ ਕਰ। ਤੇ ਚਲੋ ਉਹਦਾ ਬਾਪੂ ਚਮਕੌਰ ਸਿੰਘ ਛੋਟਾ ਜਿਹਾ ਵਧੀਆ ਕੋਠੀ ਪਾ ਲੈਂਦਾ, ਬਾਹਲੇ ਪੈਸੇ ਨਹੀਂ ਉਹ ਲਾਉਂਦਾ। ਤੇ ਉਹਦੇ ਮੁੰਡੇ ਨੇ ਮਿਹਨਤ ਦੀ ਕਮਾਈ ਭੇਜੀ ਹੁੰਦੀ ਆ, ਤੇ ਪਰ ਥੋੜੇ ਪੈਸਿਆਂ ਦੇ ਵਿੱਚ ਉਹ ਵਧੀਆ ਛੋਟਾ ਘਰ ਬਣਾ ਲੈਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰਾ ਇੱਕ ਮੁੰਡਾ ਕੈਨੇਡਾ 'ਚ, ਉਹਨੇ ਰਹਿਣਾ ਵੀ ਇੱਥੇ ਤਾਂ ਕਦੇ ਆਉਣਾ। ਤੇ ਚਲੋ ਉਸ ਤੋਂ ਬਾਅਦ ਜਿਹੜਾ ਪਹਿਲਾਂ ਕਰਜ਼ਾ ਹੁੰਦਾ, ਉਹ ਪਹਿਲਾਂ ਹੀ ਜਿਹੜਾ ਰੋਕੀ ਉਹ ਲਾਹ ਦਿੰਦਾ, ਕਿਉਂਕਿ ਕੰਮ ਉਹਨੂੰ ਵਧੀਆ ਮਿਲਿਆ ਸੀ ਤੇ ਉਹ ਪੈਸੇ ਚੋਂ ਪੈਸਾ ਬਚਾ ਕੇ ਆਪਣੇ ਪਾਪਾ ਨੂੰ ਪਹਿਲਾਂ ਵੀ ਕੁਛ ਨਾ ਕੁਛ ਭੇਜ ਦਿੰਦਾ ਸੀ। ਤੇ ਅਗਲੇ ਜਿਹੜੇ ਵਰਕ ਪਰਮਿਟ ਦੇ ਸਾਲ ਦੇ ਵਿੱਚ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਐਂ 6 ਮਹੀਨਿਆਂ ਦੀ ਮੇਰੀ ਕਮਾਈ ਇੰਨੀ ਕੁ ਹੋ ਜੂ ਵੀ ਆਪਾਂ 10 ਕਿੱਲੇ ਜ਼ਮੀਨ ਦੇ ਲੈ ਸਕਦੇ ਹਾਂ। ਤੂੰ ਐਂ ਕਰ, ਜ਼ਮੀਨ ਤੇ ਨਾ ਨਿਗਾਹ ਰੱਖ, ਜਿੰਨੇ ਦੀ ਤੈਨੂੰ ਜ਼ਮੀਨ ਮਿਲਦੀ ਹੋਈ, 10 ਕਿੱਲੇ ਇਕੱਠੀ ਮਿਲਦੀ ਹੋਈ, ਤੇ ਤੂੰ ਜਾਣ ਨਾ ਦੇਈਂ ਹੱਥੋਂ, ਪੈਸੇ ਤੈਨੂੰ ਮੈਂ ਆਪੇ ਭੇਜੂ। ਉਹਦਾ ਪਿਓ ਕਹਿੰਦਾ ਪੁੱਤ, ਇੱਥੇ ਜ਼ਮੀਨਾਂ ਲੈ ਕੇ ਕੀ ਕਰਨਾ, ਵੀ ਤੂੰ ਆਪਦਾ ਇੱਧਰ ਬਣਾ ਲਾ। ਕਹਿੰਦਾ ਪਾਪਾ, ਇੱਥੇ ਤਾਂ ਮੈਂ ਬਣਾ ਹੀ ਲੈਣਾ, ਕੋਈ ਨਾ, ਇੱਥੇ ਤਾਂ ਸਾਰੀ ਉਮਰ ਕਿਸ਼ਤਾਂ ਚੱਲਣੀਆਂ ਤੇ ਚੱਲਦੀਆਂ ਰਹਿਣਗੀਆਂ। ਇੱਕ ਵਾਰ ਮੈਂ ਤੈਨੂੰ ਸੈੱਟ ਕਰਨਾ ਤੇ ਜਦੋਂ PR ਹੋਊਗਾ ਉਦੋਂ ਬਾਅਦ ਹੀ ਮੈਂ ਇੱਥੇ ਕੁਝ ਬਣਾਉਂਗਾ। ਚਲੋ 2 ਸਾਲ ਉਹਦਾ ਵਰਕ ਪਰਮਿਟ ਚੱਲਦਾ ਤੇ ਉਹ ਕਾਫੀ ਪੈਸਾ ਜਿਹੜਾ ਆਪਣੇ ਪਿਓ ਨੂੰ ਭੇਜ ਦਿੰਦਾ, ਤੇ ਉਹਦਾ ਪਿਓ ਪਹਿਲੇ ਸਾਲ 'ਚ ਘਰ ਪਾ ਲੈਂਦਾ, ਅਗਲੇ ਸਾਲ 'ਚ 10 ਕਿੱਲੇ ਜ਼ਮੀਨ ਦੇ ਖਰੀਦ ਲੈਂਦਾ। ਤੇ ਪਿੰਡ 'ਚ ਵੀ ਲੋਕ ਗੱਲਾਂ ਕਰਦੇ ਆ।
ਵੀ ਚਮਕੌਰ ਸਿੰਘ ਦੇ ਮੁੰਡੇ ਨੇ ਮਿਹਨਤ ਕੀਤੀ ਆ ਬਾਹਰ ਜਾ ਕੇ, ਵੀ ਆਪਦੇ ਪਿਓ ਨੂੰ ਗਰੀਬੀ ਚੋਂ ਕੱਢਤਾ। ਚਲੋ ਵਰਕ ਪਰਮਿਟ ਤੋਂ ਬਾਅਦ ਉਹ PR ਦੀ ਫਾਈਲ ਲਾਉਂਦਾ, 6 ਮਹੀਨੇ ਉਹਦੀ ਫਾਈਲ ਲੱਗੀ ਰਹਿੰਦੀ ਆ। ਉਸੇ ਦੌਰਾਨ ਉਹ ਵਰਕ ਪਰਮਿਟ ਆਪਦਾ ਵਧਾ ਵੀ ਲੈਂਦਾ, ਨਾਲੇ ਕੰਮ ਕਰਦਾ ਰਹਿੰਦਾ ਤੇ 6 ਮਹੀਨਿਆਂ ਬਾਅਦ ਉਹ PR ਹੋ ਜਾਂਦਾ। ਮਤਲਬ ਕਿ 4.5 ਸਾਲ ਬਾਅਦ 2022 ਦੇ ਵਿੱਚ PR ਹੁੰਦਾ ਉਹ ਐਂਡ ਦੇ ਵਿੱਚ। ਤੇ ਉਸ ਤੋਂ ਬਾਅਦ ਉਹ 1 ਸਾਲ ਉਹ ਕਹਿੰਦਾ ਵੀ ਪਾਪਾ, ਹਜੇ ਮੈਂ ਹੋਰ ਨਹੀਂ ਆਉਂਦਾ। ਤੇ ਉਹਦੇ ਪਾਪਾ ਕਹਿੰਦੇ ਕਿ ਪੁੱਤ, ਹੁਣ ਤੂੰ ਆ ਜਾ, 4 ਸਾਲ ਹੋ ਗਏ। ਕਹਿੰਦਾ ਨਹੀਂ ਪਾਪਾ, ਹੁਣ ਮੈਂ ਕਹਿੰਦਾ ਇੱਥੇ ਮਾੜਾ ਜਿਹਾ ਆਪਦਾ ਸੈੱਟ ਕਰਿਆ ਵਾਂ ਤੇ ਤੁਸੀਂ ਹੁਣ ਬੇਫਿਕਰ ਰਹੋ, ਪੈਸੇ ਮੈਂ ਤੁਹਾਨੂੰ ਭੇਜਦਾ ਰਹੂੰਗਾ। ਤੇ ਉਹਦਾ ਪਿਓ ਕਹਿੰਦਾ ਵੀ ਨਹੀਂ ਪੁੱਤ, ਜਿਹੜੀ ਘਰ ਦੀ ਜ਼ਿੰਮੇਵਾਰੀ ਹੈ, ਕਬੀਲਦਾਰੀ, ਉਹ ਤਾਂ ਮੈਂ ਆਪੇ ਚਲਾ ਲੂੰ, ਮੈਂ ਤੇ ਤੇਰੀ ਮਾਂ ਹੈਗੇ ਆ, ਹੁਣ ਤਾਂ ਸੁੱਖ ਨਾਲ ਜ਼ਮੀਨ ਹੈਗੀ ਆਪਣੇ ਕੋਲੇ, ਠੇਕਾ ਹਿੱਸਾ ਆਉਂਦਾ, ਹੁਣ ਤੂੰ ਸਾਨੂੰ ਬਾਹਲੇ ਪੈਸੇ ਨਾ ਭੇਜੀ, ਤੂੰ ਆਪਦੇ ਜੋੜ ਲਾ, ਇਕੱਠੇ ਕਰ ਲਾ। ਤੇ ਚਲੋ ਭਾਈ ਹਾਲਾਤ ਆ ਜਿਹੜੇ ਸੁਧਰ ਜਾਂਦੇ ਆ ਤੇ 1 ਸਾਲ ਤੱਕ ਉਹ ਫਿਰ ਪੂਰਾ ਕੰਮ ਕਰਦਾ ਤੇ 2023 ਦੇ ਦਸੰਬਰ ਦੇ ਵਿੱਚ ਉਹ ਪੰਜਾਬ ਆਉਂਦਾ ਵਾਪਸ, PR ਹੋ ਕੇ ਪੰਜਾਬ ਆਉਂਦਾ ਤੇ ਚਮਕੌਰ ਸਿੰਘ ਆਪਣੇ ਪੁੱਤਰ ਨੂੰ ਵੇਖ ਕੇ ਚਾਅ ਚੜ ਜਾਂਦਾ ਤੇ ਉਹਦੀ ਮਾਂ ਤਾਂ ਭੱਜੀ ਭੱਜੀ ਆਉਂਦੀ ਆ, ਵਧੀਆ ਆਪਦੇ ਪੁੱਤਰ ਦਾ ਸਵਾਗਤ ਕਰਦੇ ਆ। ਉਹਦਾ ਪੁੱਤਰ ਆ ਜਿਹੜਾ 2 ਮਹੀਨਿਆਂ ਲਈ ਪੰਜਾਬ ਆਇਆ ਹੁੰਦਾ ਤੇ ਉਹ ਆਪਦੇ ਮਾਂ ਪਿਓ ਦੀ ਫਾਈਲ ਲਾ ਕੇ ਆਇਆ ਹੁੰਦਾ। ਪਹਿਲਾਂ ਵੀ ਉਹਨੇ ਕਈ ਵਾਰ ਕਿਹਾ ਸੀ ਆਪਣੇ ਮੰਮੀ ਪਾਪਾ ਨੂੰ, ਮੈਂ ਤੁਹਾਡੀ ਫਾਈਲ ਲਾ ਦਿਆਂ, ਡਿਗਰੀ ਮਿਲਣੀ ਸੀ ਉਦੋਂ ਵੀ, ਉਹ ਕਹਿੰਦੇ ਵੀ ਨਹੀਂ ਪੁੱਤ, ਅਸੀਂ ਹਜੇ ਨਹੀਂ ਆਉਣਾ, ਅਸੀਂ ਕਿਹੜਾ ਆਉਣਾ, ਐਵੇਂ ਤੂੰ ਫਾਈਲ ਤੇ ਪੈਸੇ ਲਾਉਂਦਾ ਰਹੇਂਗਾ, ਵੀ ਸਾਡਾ ਤਾਂ ਲੱਗ ਹੀ ਜਾਣਾ ਵੀਜ਼ਾ। ਚਲੋ ਉਹ ਦਸੰਬਰ ਦੇ ਵਿੱਚ ਆਪਣੇ ਮੰਮੀ ਪਾਪਾ ਦੀ ਫਾਈਲ ਲਾ ਕੇ ਵਾਪਸ ਪੰਜਾਬ ਆਉਂਦਾ, 2 ਮਹੀਨੇ ਰਹਿੰਦਾ ਤੇ ਉਸੇ 2 ਮਹੀਨਿਆਂ ਦੇ ਵਿੱਚ ਉਹਦੇ ਮੰਮੀ ਪਾਪਾ ਦਾ ਵੀ ਟੂਰਿਸਟ ਵੀਜ਼ਾ ਲੱਗ ਜਾਂਦਾ 10 ਸਾਲ ਦਾ। ਤੇ ਉਹ ਸੋਚਦਾ ਵੀ ਹੁਣ ਮੈਂ ਆਪਦੇ ਮਾਂ ਪਿਓ ਨੂੰ ਨਾਲ ਲੈ ਕੇ ਜਾਊਂਗਾ। ਤੇ ਉਹਦੇ ਮਾਂ ਪਿਓ ਖੁਸ਼ ਹੁੰਦੇ ਆ, ਸਾਰੇ ਪਿੰਡ ਦੇ ਵਿੱਚ ਰੋਕੀ ਦੀ ਜਿਹੜੀ ਵਾਹ ਵਾਹ ਹੁੰਦੀ ਆ। ਜਿਹੜਾ ਵੀ ਕੋਈ ਮਿਲਦਾ ਰੋਕੀ ਨੂੰ ਕਹਿੰਦਾ ਵੀ ਰੋਕੀ, ਤੇਰੇ ਵਰਗਾ ਮਿਹਨਤੀ ਮੁੰਡਾ ਤਾਂ ਹਰ ਇੱਕ ਦਾ ਹੋਵੇ, ਵੀ ਤੂੰ ਜਾਣ ਸਾਰ ਆਪਦੇ ਪਿਓ ਦੇ ਹਾਲਾਤ ਬਦਲੇ ਆ ਜਿਹੜੇ, ਵੀ ਤੇਰਾ ਮਤਲਬ ਤੇਰੀ ਕਾਮਯਾਬੀ ਤੇ ਨਾ ਤਾੜੀ ਪਾਉਣ ਨੂੰ ਜੀ ਕਰਦਾ। ਜਿਹਨੂੰ ਵੀ ਮਿਲਦਾ ਸਾਰੇ ਲੋਕ ਉਹਨੂੰ ਦੁਆਵਾਂ ਦਿੰਦੇ, ਉਹਨੂੰ ਵਧਾਈਆਂ ਦਿੰਦੇ ਤੇ ਰੋਕੀ ਦਾ ਵੀ ਮਤਲਬ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ ਤੇ ਉਹ ਆਪਣੇ ਆਪ ਨੂੰ ਇਹ ਸਮਝਦਾ ਵੀ ਮੈਂ ਲੱਕੀ ਆ ਕਿ ਮੈਂ ਆਪਣੇ ਮਾਂ ਪਿਓ ਦੀ ਗਰੀਬੀ ਦੂਰ ਕਰਨ ਦੇ ਵਿੱਚ ਯੋਗਦਾਨ ਪਾਇਆ ਤੇ ਉਹ ਮੈਂ ਕਰ ਦਿੱਤੀ, ਵੀ ਮੈਂ ਕੋਸ਼ਿਸ਼ ਕੀਤੀ। ਤੇ ਚਲੋ ਇੱਕ ਦਿਨ ਨਾ ਦਸੰਬਰ ਦਾ ਮਹੀਨਾ ਹੁੰਦਾ, ਉਹ ਆਇਆ ਹੁੰਦਾ ਤੇ ਫਰਵਰੀ ਦੇ ਵਿੱਚ ਉਹਨੇ ਮੁੜਨਾ ਹੁੰਦਾ। ਪਰ ਫਰਵਰੀ ਦੇ ਵਿੱਚ ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਵੀ ਆਪਾਂ ਚੱਲਣਾ ਤੇ ਉਹਦੇ ਮੰਮੀ ਪਾਪਾ ਕਹਿੰਦੇ ਨਹੀਂ ਪੁੱਤ, ਵੀ ਅਸੀਂ ਹਜੇ ਨਹੀਂ ਆਉਣਾ, ਵੀ ਕਣਕ ਵੱਢ ਕੇ ਕਣਕ ਸਾਂਭ ਕੇ ਚੱਲਾਂਗੇ, ਵੀ ਅਗਲੇ ਸਾਲ ਜ਼ਮੀਨ ਆ ਜਿਹੜੀ ਠੇਕੇ ਤੇ ਦੇ ਦਿਆਂਗੇ, ਵੀ ਹੁਣ ਤਾਂ ਮੈਂ ਫਸਲ ਤਾਂ ਨਹੀਂ ਛੱਡ ਕੇ ਜਾ ਸਕਦਾ ਤੇ ਵੀ ਤੂੰ ਜਾਣਾ ਚਲਿਆ ਜਾ। ਉਹ ਕਹਿੰਦਾ ਕਿ ਨਹੀਂ ਪਾਪਾ, ਫਿਰ ਮੈਂ ਵੀ ਨਹੀਂ ਜਾਂਦਾ। ਚਲੋ ਆਪਣੀ ਟਿਕਟ ਵਧਾ ਲੈਂਦਾ। ਫਰਵਰੀ ਤੋਂ ਮਾਰਚ ਆ ਜਾਂਦਾ। ਮਾਰਚ ਦੇ ਵਿੱਚ ਚਲੋ ਕਣਕ ਆ ਜਿਹੜੀ ਪੱਕ ਜਾਂਦੀ ਹੈ ਤਕਰੀਬਨ ਮਾਰਚ ਦੇ ਐਂਡ ਦੇ ਵਿੱਚ ਤੇ ਅਪ੍ਰੈਲ ਦੇ ਪਹਿਲੇ ਹਫ਼ਤੇ ਤਕਰੀਬਨ ਕਣਕ ਪੱਕ ਕੇ ਤਿਆਰ ਹੋ ਜਾਂਦੀ ਆ। ਤੇ ਅਪ੍ਰੈਲ 20 ਦੀ ਉਹ ਟਿਕਟ ਆ ਜਿਹੜੀ ਆਪਦੀ ਕਰਵਾ ਲੈਂਦੇ ਆ ਆਪਦੇ ਮੰਮੀ ਪਾਪਾ ਨਾਲ ਤੇ ਆਪਦੀ ਟਿਕਟ ਕਰਵਾ ਲੈਂਦਾ ਵੀ 20 ਅਪ੍ਰੈਲ ਨੂੰ ਚਲੇ ਜਾਵਾਂਗੇ, ਵੀ ਉਦੋਂ ਨੂੰ ਕਣਕ ਦਾ ਨਿਬੜ ਜੂਗਾ। ਚਲੋ ਉਹਨਾਂ ਟਾਈਮ ਉਹ ਆਪਣੇ ਯਾਰਾਂ ਦੋਸਤਾਂ ਨੂੰ ਮਿਲਦਾ, ਰਿਸ਼ਤੇਦਾਰਾਂ ਨੂੰ ਮਿਲਦਾ, ਜੋ ਮਾੜਾ ਮੋਟਾ ਕੰਮ ਆਪਦੇ ਪਾਪਾ ਨਾਲ ਕਰਵਾਉਂਦਾ। ਵਧੀਆ ਉਹ ਜਾਂਦੇ ਆ, ਘੁੰਮ ਫਿਰ ਵੀ ਲੈਂਦੇ ਆ।
ਤੇ ਜਦੋਂ ਉਹਨਾਂ ਨੇ ਮਤਲਬ ਕਣਕ ਵੱਢਣੀ ਹੁੰਦੀ ਆ ਤੇ ਮਸ਼ੀਨਾਂ ਦਾ ਜ਼ੋਰ ਹੁੰਦਾ, ਮਸ਼ੀਨਾਂ ਜਿਹੜੀਆਂ ਨਹੀਂ ਮਿਲਦੀਆਂ, ਤੇ ਉਹਦੇ ਪਾਪਾ ਕਹਿੰਦੇ ਆ ਕਿ ਆਪਾਂ ਹੱਥੀਂ ਵਢਾ ਲੈਂਦੇ ਆ ਕਣਕ। ਚਲੋ ਉਹ ਪਿੰਡ ਦੇ ਵਿੱਚੋਂ ਨਾ ਕਈ ਔਰਤਾਂ, ਦਿਹਾੜੀਦਾਰ ਔਰਤਾਂ ਨੂੰ ਲੈ ਕੇ ਜਾਂਦਾ ਤੇ ਉਹ ਕਣਕ ਵੱਢਣ ਜਾਂਦੀਆਂ। ਤੇ ਉੱਥੇ ਜਾ ਕੇ ਚਮਕੌਰ ਆ ਜਿਹੜਾ ਉਹ ਆਪਣੇ ਮੁੰਡੇ ਨੂੰ ਫੋਨ ਕਰਦਾ ਵੀ ਰੌਕੀ, ਜਿਹੜੀਆਂ ਆਪਣੇ ਕੰਮ ਵਾਲੀਆਂ ਔਰਤਾਂ ਲੱਗੀਆਂ ਵੀ ਉਹ ਨਾ ਕੋਲਡ ਡਰਿੰਕ ਮੰਗਦੀਆਂ, ਜ਼ਿਆਦਾ ਗਰਮੀ ਆ, ਵੀ ਤੂੰ ਐਂ ਕਰ ਪੁੱਤ, 3-4 ਬੋਤਲਾਂ ਕੋਲਡ ਡਰਿੰਕ ਦੀਆਂ ਲੈ ਆ ਵੀ ਗਰਮੀ ਜ਼ਿਆਦਾ। ਚਲੋ ਰੌਕੀ ਆਪਣੀ ਗੱਡੀ ਕੱਢਦਾ, ਗੱਡੀ ਕੱਢ ਕੇ ਉਹ ਕੋਲਡ ਡਰਿੰਕ ਲੈਂਦਾ ਦੁਕਾਨ ਤੋਂ ਤੇ ਖੇਤ ਚਲਿਆ ਜਾਂਦਾ। ਖੇਤ ਜਾ ਕੇ ਚਲੋ ਉਹ ਬੋਤਲਾਂ ਕੱਢਦਾ ਗੱਡੀ ਚੋਂ ਤੇ ਡਿਸਪੋਜ਼ਲ ਗਲਾਸ ਲੈ ਕੇ ਆਇਆ ਹੁੰਦਾ, ਉਹ ਕੱਢ ਕੇ ਚਲੋ ਉਹ ਜਿੱਥੇ ਨਾ ਔਰਤਾਂ ਕੰਮ ਕਰ ਰਹੀਆਂ ਹੁੰਦੀਆਂ, ਉਹਦਾ ਡੈਡੀ ਵੀ ਉੱਥੇ ਹੀ ਹੁੰਦਾ, ਪਾਪਾ ਉਹਦਾ, ਤੇ ਚਲੋ ਉਧਰ ਨੂੰ ਜਾਂਦਾ ਉਹ। ਤੇ ਜਾਂਦਾ ਉਹ ਵੇਖਦਾ ਵੀ ਸਾਰੀਆਂ ਔਰਤਾਂ ਹਨਾ ਕਣਕ ਵੱਢਦੀਆਂ ਵੱਢਦੀਆਂ ਛੱਡ ਕੇ ਉੱਥੇ ਆਪਣੀਆਂ ਦਾਤੀਆਂ ਤੇ ਇੱਧਰ ਦਰਖਤ ਥੱਲੇ ਆ ਜਾਂਦੀਆਂ ਨੇਗੀਆਂ, ਕਿਉਂਕਿ ਸਾਹ ਲੈਣਾ ਸੀ ਵੀ ਚਲੋ ਨਾਲੇ ਕੋਲਡ ਡਰਿੰਕ ਪੀ ਲਾਂਗੇ। ਵਧੀਆ ਡੇਕ ਦਾ ਇੱਕ ਦਰਖਤ ਸੀ, ਸੰਘਣੀ ਛਾਂ ਸੀ ਜਿਹਦੀ। ਤੇ ਚਲੋ ਉਹ ਆ ਜਾਂਦੀਆਂ ਨੇ। ਜਦੋਂ ਉਹਨਾਂ ਦੇ ਨਾ ਮੂੰਹ ਬੰਨੇ ਹੁੰਦੇ ਆ ਸਾਰੀਆਂ ਦੇ, ਤੇ ਜਦੋਂ ਹੁਣ ਕੋਲਡ ਡਰਿੰਕ ਪੀਣਾ ਸੀ ਉਹ ਮੂੰਹ ਖੋਲਦੀਆਂ ਨੇ। ਉਹਨਾਂ ਸਾਰੀਆਂ ਔਰਤਾਂ ਦੇ ਵਿੱਚ ਇੱਕ ਕੁੜੀ ਹੁੰਦੀ ਆ, ਅੱਖਾਂ ਬਿੱਲੀਆਂ ਅੱਖਾਂ ਵਾਲੀ, ਸੋਹਣੀ ਸੁਨੱਖੀ ਕੁੜੀ, ਗੋਰੀ ਚਿੱਟੀ, ਪਤਲੀ ਵਧੀਆ, ਵੀ ਕੱਪੜੇ ਪੁਰਾਣੇ ਜਿਹੇ ਪਾਏ ਹੁੰਦੇ ਆ। ਤੇ ਜਦੋਂ ਉਹ ਆਪਣੇ ਮੂੰਹ ਤੋਂ ਦੁਪੱਟਾ ਲਾਹੁੰਦੀ ਆ ਤੇ ਰੋਕੀ ਉਹਦੇ ਵੱਲ ਵੇਖਦਾ ਤੇ ਰੋਕੀ ਹੈਰਾਨ ਰਹਿ ਜਾਂਦਾ ਵੀ ਬਾਕੀ ਸਾਰੀਆਂ ਜਿਹੜੀਆਂ ਔਰਤਾਂ ਸੀ ਉਹ ਥੋੜੇ ਪੱਕੇ ਰੰਗ ਦੀਆਂ ਸੀ, ਮਜ਼ਦੂਰ ਪਰਿਵਾਰਾਂ ਚੋਂ ਲੱਗਦੀਆਂ ਸੀ, ਪਰ ਉਹ ਕੁੜੀ ਵੱਖਰੀ ਹੋਈ ਸੀ। ਉਹਦੇ ਚਿਹਰੇ ਦਾ ਜੋ ਮਤਲਬ ਭਾਵੇਂ ਉਹ ਕਹਿ ਲਓ ਵੀ ਇੰਨੀ ਧੁੱਪ ਦੇ ਵਿੱਚ ਕੰਮ ਕਰ ਰਹੀ ਸੀ, ਪਰ ਉਹਦੇ ਚਿਹਰੇ ਤੇ ਇੱਕ ਵੱਖਰਾ ਨੂਰ ਸੀ, ਇਹ ਬਿੱਲੀਆਂ ਅੱਖਾਂ ਉਹਦੀਆਂ। ਰੋਕੀ ਟਿਕ ਟਿਕੀ ਲਗਾ ਕੇ ਉਹਦੇ ਵੱਲ ਵੇਖਦਾ ਤੇ ਚਲੋ ਫਿਰ ਉਹਨੂੰ ਐਂ ਜਿਹਾ ਲੱਗਦਾ ਹਨਾ ਵੀ ਮੈਨੂੰ ਨੋਟ ਕਰਨਗੇ ਸਾਰੇ, ਤੇ ਉਹ ਨਾ ਪਰੇ ਵੇਖਣ ਲੱਗ ਜਾਂਦਾ। ਪਰ ਉਹਦਾ ਜਿਹੜਾ ਦਿਲ ਆ ਉਹ ਵਾਰ-ਵਾਰ ਉਸ ਕੁੜੀ ਵੱਲ ਨੂੰ ਜਾਂਦਾ ਸੀ, ਉਹਦਾ ਮਨ ਉਹਨੂੰ ਕਹਿੰਦਾ ਸੀ ਵੀ ਇੱਧਰ ਵੇਖ। ਉਹ ਕਈ ਵਾਰ ਉਸ ਕੁੜੀ ਵੱਲ ਵੇਖਦਾ, ਉਹ ਕੁੜੀ ਹੈ ਜਿਹੜੀ ਉਹ ਵੀ ਰੋਕੀ ਵੱਲ ਵੇਖਦੀ ਆ। ਤੇ ਚਲੋ ਜਿਹੜੀਆਂ ਦੂਜੀਆਂ ਔਰਤਾਂ ਸੀ ਉਹ ਰੋਕੀ ਨੂੰ ਕਹਿਣ ਲੱਗ ਜਾਂਦੀਆਂ ਵੀ ਪੁੱਤਰ ਤੂੰ ਕੈਨੇਡਾ ਤੋਂ ਆਇਆ ਹੈ, ਫਿਰ ਕਿਵੇਂ ਆ ਕੈਨੇਡਾ ਦੀ ਗੱਲਾਂ ਪੁੱਛਣ ਲੱਗ ਜਾਂਦੀਆਂ ਤੇ ਉਹਨੂੰ ਕਹਿੰਦੀਆਂ ਵੀ ਤੇਰੇ ਪਿੰਡ ਵਿੱਚ ਬੜੀ ਬੱਲੇ ਬੱਲੇ ਆ, ਵੀ ਤੂੰ ਆਪਦੇ ਪਿਓ ਦਾ ਨਾਮ ਰੌਸ਼ਨ ਕੀਤਾ, ਵੀ ਦੇਖ ਅੱਜ ਤੇਰਾ ਪਿਓ ਮਤਲਬ ਇੰਨੇ ਵਾਲਾ ਹੋ ਗਿਆ, ਵੀ ਅੱਜ ਅਸੀਂ ਤੁਹਾਡੇ ਘਰੇ ਤੁਹਾਡੀ ਕਣਕ ਵੱਢਣ ਆਏ ਆ, ਵੀ ਕਦੇ ਹਨਾ ਤੁਹਾਡੇ ਫਸਲ ਆ ਜਿਹੜੀ ਉਹ ਮਰ ਜਾਂਦੀ ਸੀ, ਕਦੇ ਕੁਛ ਵੀ ਸਾਰੇ ਹਾਲਾਤਾਂ ਚੋਂ ਅਸੀਂ ਦੇਖਿਆ ਤੁਹਾਨੂੰ ਲੰਘਦੇ ਹੋਏ। ਤੇ ਚਲੋ ਰੋਕੀ ਹੈ ਜਿਹੜਾ ਉਹਨਾਂ ਨਾਲ ਗੱਲਾਂ ਕਰਦਾ ਵਧੀਆ। ਤੇ ਉਸ ਤੋਂ ਬਾਅਦ ਉਹ ਆਪਦੀ ਕਣਕ ਵੱਢਣ ਲੱਗ ਜਾਂਦੀਆਂ ਤੇ ਰੋਕੀ ਨਾ ਉਸ ਕੁੜੀ ਵੱਲ ਵਾਰ-ਵਾਰ ਵੇਖਦਾ ਤੇ ਘਰ ਆ ਜਾਂਦਾ। ਚਲੋ ਘਰ ਆਉਣਾ ਸੀ ਉਹਨੇ। ਘਰ ਆ ਕੇ ਉਹ ਆਪਦੀ ਮਾਂ ਨਾਲ ਗੱਲ ਕਰਦਾ, ਆਪਦੀ ਮਾਂ ਨੂੰ ਕਹਿੰਦਾ ਕਿ ਮੰਮੀ ਆਪਣੇ ਖੇਤ ਜਿਹੜੇ ਹੈ ਨਾ ਸਾਰੇ ਮਤਲਬ ਔਰਤਾਂ ਕਣਕ ਵੱਢਦੀਆਂ ਸੀ, ਦੋ ਬੰਦੇ ਸੀ ਉਹਨਾਂ ਨਾਲ, ਉਹਨਾਂ ਦੇ ਵਿੱਚ ਨਾ ਇੱਕ ਕੁੜੀ ਸੀ ਵੀ ਉਹ ਮੈਨੂੰ ਮਤਲਬ ਲੱਗੀ ਐਂ ਕਹਿ ਲਓ ਵੀ ਗਰੀਬ ਪਰਿਵਾਰ ਦੀ ਨਹੀਂ ਲੱਗੀ, ਮਜ਼ਦੂਰ ਪਰਿਵਾਰ ਦੀ, ਵੀ ਮੈਨੂੰ ਨਾ ਵੱਖਰੀ ਜਿਹੀ ਲੱਗੀ ਉਹ, ਵੀ ਤੈਨੂੰ ਪਤਾ ਉਹ ਕੌਣ ਆ?
ਉਹ ਕਹਿੰਦੀ ਵੀ ਮੈਨੂੰ ਤਾਂ ਨਹੀਂ ਇੰਨਾ ਧਿਆਨ, ਵੀ ਤੂੰ ਕਿਹਦੀ ਗੱਲ ਕਰਦਾ? ਕਹਿੰਦਾ ਮੰਮੀ ਬਿੱਲੀਆਂ ਅੱਖਾਂ ਸੀ, ਪਤਲੀ ਜਿਹੀ ਕੁੜੀ ਸੀ, ਐਂ ਉਹਨੂੰ ਦੱਸਣ ਲੱਗ ਜਾਂਦਾ ਆਪਦੀ ਮਾਂ ਨੂੰ। ਤੇ ਉਹਦੀ ਮਾਂ ਕਹਿੰਦੀ ਹਾਂ ਹਾਂ ਰੌਕੀ ਸੱਚ, ਮੈਨੂੰ ਤੇਰੇ ਨਾ ਡੈਡੀ ਨੇ ਦੱਸਿਆ ਸੀ ਪੁੱਤ, ਤੇ ਉਹ ਨਾ ਜਿਹੜੀ ਤੇਰੀ ਮਾਸੀ ਆ ਆਪਣੇ ਪਿੰਡ, ਉਹ ਫਲਾਨਿਆਂ ਦੀ, ਜਿਹੜਾ ਤੇਰਾ ਤਾਇਆ ਬਿਮਾਰ ਰਹਿੰਦਾ, ਉਹ ਨਾ ਤੇਰੀ ਮਾਸੀ ਵਿਚਾਰੀ ਗਰੀਬੀ ਆ ਗਈ ਉਹਨਾਂ ਤੇ, ਹੈ ਤਾਂ ਉਹ ਆਪਣੇ ਜ਼ਿਮੀਂਦਾਰ ਪਰਿਵਾਰ ਚੋਂ ਹੀ, ਉਹ ਤੇਰਾ ਤਾਇਆ ਬਿਮਾਰ, ਉਹਨੂੰ ਕੈਂਸਰ, ਤੇ ਉਹ ਨਾ ਵਿਚਾਰੀ ਕਣਕ ਵੱਢਦੀ ਆ ਲੋਕਾਂ ਦੇ ਕਣਕ ਵੱਢਣ ਕਰਕੇ ਉਹਨੇ ਨਾ ਆਪਦੀ ਭਾਣਜੀ ਸੱਦੀ ਹੋਈ ਆ। ਮੈਨੂੰ ਤੇਰੇ ਡੈਡੀ ਨੇ ਵੀ ਦੱਸੀ ਸੀ ਗੱਲ, ਮੈਨੂੰ ਤੇਰੇ ਡੈਡੀ ਨੇ ਕਿਹਾ ਸੀ ਵੀ ਉਹ ਕੁੜੀ ਨਾ ਵਿਚਾਰੀ ਇੰਨੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਵੀ ਆ ਉਹ, ਵੀ ਦੇਖ ਮਜਬੂਰੀ ਬੰਦੇ ਤੋਂ ਕੀ ਕੁਛ ਕਰਾ ਦਿੰਦੀ ਆ, ਵੀ ਉਹ ਕੁੜੀ ਨਾ ਹੋਵੇ। ਕਹਿੰਦਾ ਮੰਮੀ ਮੈਂ ਤੈਨੂੰ ਸੱਚ ਦੱਸਾਂ, ਕੁੜੀ ਤਾਂ ਬਾਹਲੀ ਸੋਹਣੀ ਸੀ। ਕਹਿੰਦਾ ਵੀ ਮੈਂ ਤਾਂ ਨਾ ਹੈਰਾਨ ਰਹਿ ਗਿਆ ਦੇਖ ਕੇ, ਤੇ ਕਹਿੰਦਾ ਵੀ ਊਂ ਮੇਰਾ ਮਨ ਵੀ ਦੁਖੀ ਹੋਇਆ ਵੀ ਦੇਖੋ ਹੁਣ ਗਰੀਬੀ ਬੰਦੇ ਤੋਂ ਕੀ ਕੁਛ ਕਰਾ ਦਿੰਦੀ ਆ। ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਚਲੋ ਰੌਕੀ ਦੀ ਮਾਂ ਜਿਹੜੀ ਉਹ ਵੀ ਸੋਚਦੀ ਆ। ਤੇ ਸ਼ਾਮ ਨੂੰ ਚੱਲ ਜਦੋਂ ਚਮਕੌਰ ਘਰ ਆਉਂਦਾ ਤੇ ਉਹ ਗੱਲ ਕਰਦੀ ਆ ਵੀ ਰੌਕੀ ਨਾ ਗੱਲ ਕਰਦਾ ਸੀ ਬਿੱਲੀਆਂ ਅੱਖਾਂ ਵਾਲੀ ਕੁੜੀ ਦੀ, ਭਲਾ ਉਹ ਨਸੀਬ ਕੌਰ ਦੀ ਭਾਣਜੀ ਤਾਂ ਨਹੀਂ? ਉਹ ਕਹਿੰਦਾ ਹਾਂ ਹਾਂ ਉਹੀ ਸੀ। ਕਹਿੰਦਾ ਉਹ ਆਪਣੇ ਜਿਹੜਾ ਪਹਿਲਾਂ ਨਾ ਨਸੀਬ ਕੌਰ ਕੇ ਇੱਕ ਸੀਰੀ ਲੱਗਿਆ ਹੁੰਦਾ ਸੀਗਾ, ਕਹਿੰਦਾ ਮਜ਼ਦੂਰ ਪਰਿਵਾਰ ਦਾ ਬੰਦਾ, ਉਹਨਾਂ ਦੀਆਂ ਬੁੜੀਆਂ ਨਾਲ ਕਹਿੰਦਾ ਕਣਕ ਵੱਢਦੀ ਆ ਉਹਦੀ ਭਾਣਜੀ। ਵੀ ਨਸੀਬ ਕੌਰ ਤੋਂ ਤਾਂ ਇੰਨਾ ਕੁਛ ਹੁੰਦਾ ਨਹੀਂ, ਵੀ ਤੈਨੂੰ ਪਤਾ ਹਨਾ ਉਹਦੇ ਘਰ ਵਾਲੇ ਨੂੰ ਕੈਂਸਰ ਆ, ਵੀ ਉਹ ਕੁੜੀ ਵਿਚਾਰੀ ਮਦਦ ਕਰਨ ਆਈ ਹੋਈ ਆ, ਵੀ ਚੱਲ ਹੁਣ ਕੰਮ ਦੀ ਰੁੱਤ ਆ। ਪਰ ਕਹਿੰਦਾ ਮੈਂ ਨਾ ਮੰਨ ਗਿਆ, ਕਹਿੰਦਾ ਰੌਕੀ ਦੀ ਮਾਂ, ਕਹਿੰਦਾ ਇੰਨੀ ਸੋਹਣੀ ਸੁਨੱਖੀ ਪਤਲੀ ਪਤੰਗ ਕੁੜੀ, ਕਹਿੰਦਾ ਕਣਕ ਵੱਢਦੀ ਆ, ਮੇਰਾ ਮਨ ਦੁਖੀ ਹੁੰਦਾ। ਤੇ ਕਹਿੰਦੀ ਵੀ ਆਪਣਾ ਰੌਕੀ ਉਹਦੀ ਬੜੀ ਤਾਰੀਫ ਜੀ ਕਰਦਾ ਸੀ, ਕਹਿੰਦੀ ਮੈਂ ਉਹ ਕੁੜੀ ਦੇਖਣੀ ਆ। ਉਹ ਕਹਿੰਦਾ ਚੱਲ ਐਂ ਕਰੀਂ ਫਿਰ ਤੂੰ ਕੱਲ੍ਹ ਨੂੰ ਰੌਕੀ ਨੂੰ ਲੈ ਕੇ ਆ ਜੀਂ। ਤੇ ਚਲੋ ਅਗਲੇ ਦਿਨ ਰੌਕੀ ਦੀ ਮਾਂ ਰੌਕੀ ਨੂੰ ਕਹਿੰਦੀ ਪੁੱਤ ਮੈਨੂੰ ਖੇਤ ਹੀ ਲੈ ਜਾ। ਤੇ ਰੌਕੀ ਤਾਂ ਬਹਾਨਾ ਭਾਲਦਾ ਹੀ ਸੀ ਖੇਤ ਜਾਣ ਦਾ, ਕਿਉਂਕਿ ਉਹ ਵੀ ਉਸ ਕੁੜੀ ਬਾਰੇ ਵਾਰ-ਵਾਰ ਸੋਚ ਰਿਹਾ ਸੀ। ਤੇ ਉਹ ਕਹਿੰਦਾ ਕਿ ਚੱਲ ਮੰਮੀ ਖਾਲੀ ਹੱਥ ਤਾਂ ਕੀ ਜਾਣਾ, ਫਿਰ ਅੱਜ ਆਪਾਂ ਫਿਰ ਵੀ ਤੁਸੀਂ ਕੁਛ ਬਣਾ ਲਓ, ਕੱਲ੍ਹ ਮੈਂ ਕੋਲਡ ਡਰਿੰਕ ਲੈ ਗਿਆ ਸੀ। ਉਹ ਕਹਿੰਦੀ ਚੱਲ ਮੈਂ ਨਿੰਬੂ ਪਾਣੀ ਬਣਾ ਲੈਂਦੀ ਹਾਂ, ਵੀ ਰੋਜ਼ ਕੋਲਡ ਡਰਿੰਕ ਤਾਂ ਕੀ ਪਿਆਉਣਾ। ਚਲੋ ਬਾਲਟੀ ਭਰ ਕੇ ਨਿੰਬੂ ਪਾਣੀ ਦੀ ਬਣਾਉਂਦੀ ਆ ਤੇ ਗੱਡੀ ਦੇ ਵਿੱਚ ਧਰ ਕੇ ਉਹ ਚਲੇ ਜਾਂਦੇ ਆ। ਜਾ ਕੇ ਚਲੋ ਰੌਕੀ ਆ ਜਿਹੜਾ ਉਹ ਆਪਦੇ ਡੈਡੀ ਨੂੰ ਕਹਿੰਦਾ ਕਿ ਡੈਡੀ ਵੀ ਉਹਨਾਂ ਨੂੰ ਕਹਿ ਦਿਓ ਵੀ ਨਿੰਬੂ ਪਾਣੀ ਲੈ ਕੇ ਆਏ ਆ ਮੈਂ ਤੇ ਮੰਮੀ। ਤੇ ਚਮਕੌਰ ਸੋਚਦਾ ਵੀ ਲੈ ਮਾਂ ਪੁੱਤ ਆ ਗਏ ਅੱਜ ਤਾਂ, ਉਹ ਕੁੜੀਆਂ ਸਾਰੀਆਂ ਔਰਤਾਂ ਫੇਰ ਆ ਜਾਂਦੀਆਂ ਨੇ। ਤੇ ਚਲੋ ਰੌਕੀ ਦੀ ਮਾਂ ਜਿਹੜੀ ਉਹ ਪਾਣੀ ਪਾਉਣ ਲੱਗ ਜਾਂਦੀ ਆ ਵੀ ਫਿਰ ਗਰਮ ਹੋ ਜਾਊਗਾ ਹਨਾ, ਨਿੰਬੂ ਪਾਣੀ ਠੰਡਾ ਠੰਡਾ ਹੀ ਸਵਾਦ ਲੱਗਦਾ। ਤੇ ਚਲੋ ਸਾਰੇ ਆ ਜਾਂਦੇ ਆ। ਤੇ ਉਹ ਜਦੋਂ ਆਉਂਦੀ ਆ ਕੁੜੀ ਬਿੱਲੀਆਂ ਅੱਖਾਂ ਵਾਲੀ, ਨਾਮ ਉਹਦਾ ਪ੍ਰੀਤ ਹੁੰਦਾ, ਤੇ ਉਹ ਉਹਨੂੰ ਵੇਖਦੀ ਆ ਰੌਕੀ ਦੀ ਮਾਂ, ਤੇ ਵੇਖਦੀ ਹੋਈ ਰਹਿ ਜਾਂਦੀ ਆ। ਭਾਵੇਂ ਕਿ ਉਹ ਗਰਮੀ ਦੇ ਵਿੱਚ ਉਹੀ ਗੱਲ ਕੰਮ ਕਰ ਰਹੀ ਸੀ, ਪਰ ਉਹਦੇ ਚਿਹਰੇ ਦਾ ਜੋ ਨੂਰ ਸੀ ਉਹ ਹਰ ਇੱਕ ਨੂੰ ਅਟਰੈਕਟ ਕਰਦਾ ਸੀ ਆਪਣੇ ਵੱਲ। ਤੇ ਉਹ ਕੁੜੀ ਨੂੰ ਕਹਿੰਦੀ ਕਿ ਪੁੱਤ ਤੂੰ ਆ ਨਸੀਬ ਕੌਰ ਦੀ ਭਾਣਜੀ? ਉਹ ਕਹਿੰਦੀ ਹਾਂਜੀ ਆਂਟੀ ਮੈਂ ਹੀ ਆ। ਕੀ ਨਾਮ ਆ ਤੇਰਾ? ਮੇਰਾ ਨਾਮ ਪ੍ਰੀਤ ਆ ਆਂਟੀ। ਉਹ ਕਹਿੰਦੀ ਪੁੱਤ ਤੂੰ ਕੀ ਕਰਦੀ ਆ, ਮਤਲਬ ਪੜ੍ਹਾਈ ਕੀ ਕੀਤੀ ਆ? ਕਹਿੰਦੀ ਆਂਟੀ ਮੈਂ ਗ੍ਰੈਜੂਏਸ਼ਨ ਕੀਤੀ ਆ ਇਸ ਵਾਰ। ਫਿਰ ਤੂੰ ਅੱਗੇ ਕੀ ਕਰਨਾ? ਉਹ ਕਹਿੰਦੀ ਆਂਟੀ ਕਰਨਾ ਤਾਂ ਮੈਂ ਬਹੁਤ ਕੁਛ ਚਾਹੁੰਦੀ ਆ, ਪਰ ਮੇਰੇ ਹਾਲਾਤ ਨਹੀਂ ਹੈਗੇ।
ਵੀ ਹੁਣ ਮਾਸੀ ਕਰਕੇ ਹਨਾ ਸਾਨੂੰ ਇਹਨਾਂ ਦੀ ਮਦਦ ਕਰਨੀ ਪੈਂਦੀ ਆ, ਵੀ ਘਰੇ ਵੀ ਅਸੀਂ ਨਾ ਚਾਰ ਭੈਣਾਂ, ਵੀ ਮੇਰੇ ਡੈਡੀ ਦੇ ਵਿੱਚ ਇੰਨੀ ਹੈਸੀਅਤ ਹੈ ਨਹੀਂ ਵੀ ਸਾਨੂੰ ਪੜ੍ਹਾ ਸਕੇ। ਕਹਿੰਦਾ ਜੀ ਪਰ ਮੈਂ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ, ਮੈਨੂੰ ਵਧੀਆ ਨੰਬਰ ਆਉਂਦੇ ਆ, ਮੇਰਾ ਸ਼ੌਂਕ ਆ ਪੜ੍ਹਨ ਦਾ। ਪਰ ਕਹਿੰਦੀ ਵੀ ਸਾਰਿਆਂ ਨੂੰ ਮੌਕੇ ਨਹੀਂ ਮਿਲਦੇ ਪੜ੍ਹਨ ਦੇ। ਤਾਂ ਜਿਹੜੀ ਰੌਕੀ ਦੀ ਮਾਂ ਗੀ ਉਹ ਸੋਚ ਲੈਂਦੀ ਆ, ਸੋਚਣ ਲਈ ਮਜਬੂਰ ਹੋ ਜਾਂਦੀ ਆ ਥੋੜ੍ਹੀ ਜਿਹੀ ਵੀ ਕੁੜੀ ਸੋਹਣੀ ਆ ਤੇ ਚਲੋ ਗੱਲ ਨਹੀਂ ਕਿਸੇ ਕੋਲ ਕਰਦੀ। ਤੇ ਉਹ ਜਦੋਂ ਘਰ ਆ ਜਾਂਦੇ ਆ, ਚਲੋ ਘਰ ਆ ਕੇ ਉਹ ਰੌਕੀ ਨੂੰ ਕਹਿੰਦੀ ਆ, ਰੌਕੀ ਮੈਨੂੰ ਇੱਕ ਗੱਲ ਦੱਸ ਪੁੱਤ, ਮੈਂ ਤੈਨੂੰ ਗੱਲ ਪੁੱਛਦੀ ਆ, ਭਲਾ ਤੈਨੂੰ ਉਹ ਨਸੀਬ ਕੌਰ ਦੀ ਭਾਣਜੀ ਕਿਵੇਂ ਲੱਗੀ ਪ੍ਰੀਤ? ਉਹ ਕਹਿੰਦਾ ਮੰਮੀ ਉਹ ਬਿੱਲੀਆਂ ਅੱਖਾਂ ਵਾਲੀ ਕੁੜੀ? ਉਹ ਕਹਿੰਦੀ ਹਾਂ। ਕਹਿੰਦਾ ਮੰਮੀ ਸੋਹਣੀ ਆ। ਉਹਦੇ ਮੂੰਹ ਚੋਂ ਐਂ ਨਿਕਲ ਜਾਂਦਾ। ਉਹ ਕਹਿੰਦੀ ਫਿਰ ਮੈਨੂੰ ਐਂ ਲੱਗਦਾ ਵੀ ਤੈਨੂੰ ਪਸੰਦ ਆ ਗਈ। ਉਹ ਕਹਿੰਦਾ ਮੰਮੀ ਹਾਂ ਮੈਨੂੰ ਪਸੰਦ ਆ। ਉਹਨੇ ਮਤਲਬ ਸੰਗਿਆ ਨਹੀਂ ਉਹ। ਕਹਿੰਦੀ ਨਾ ਮੈਂ ਤਾਂ ਤੈਨੂੰ ਐਂ ਪੁੱਛਦੀ ਆ, ਜੇ ਭਲਾ ਆਪਾਂ ਉਹਨਾਂ ਨਾਲ ਰਿਸ਼ਤੇ ਦੀ ਗੱਲ ਕਰ ਲਈਏ। ਉਹ ਕਹਿੰਦਾ ਮਾਂ ਮਾਂ ਤੂੰ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ। ਆਪਦੀ ਮਾਂ ਨੂੰ ਜੱਫੀ ਪਾ ਲੈਂਦਾ ਉਹ ਘੁੱਟ ਕੇ ਤੇ ਕਹਿੰਦਾ ਕਿ ਮਾਂ ਵੀ ਮੈਂ ਤੈਨੂੰ ਸੱਚ ਦੱਸਾਂ, ਉਹ ਕੁੜੀ ਤਾਂ ਮੈਨੂੰ ਕੱਲ੍ਹ ਹੀ ਪਸੰਦ ਆ ਗਈ ਸੀ, ਪਰ ਕਹਿੰਦਾ ਵੀ ਮੈਂ ਇੰਨਾ ਜ਼ਿਆਦਾ ਨਹੀਂ ਸੋਚਿਆ ਸੀ, ਠੀਕ ਹੈ ਮੈਂ ਉਹਦੇ ਬਾਰੇ ਸੋਚਿਆ, ਪਰ ਕਹਿੰਦਾ ਵੀ ਤੂੰ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ। ਤਾਂ ਇਹ ਹੁੰਦੀਆਂ ਕਹਿੰਦਾ ਮਾਵਾਂ। ਤੇ ਉਹ ਕਹਿੰਦਾ ਜੀ ਚੱਲ ਐਂ ਕਰ, ਮੈਂ ਨਾ ਨਸੀਬ ਕੌਰ ਕੋਲੇ ਜਾ ਕੇ ਆਉਂਗੀ, ਤੇਰੇ ਪਿਓ ਨੂੰ ਪੁੱਛੂ ਮੈਂ, ਜੇ ਉਹਦੀ ਮਤਲਬ ਰਾਏ ਬਣੀ ਤੇ ਜੇ ਆਪਾਂ ਪੁੱਤ ਤੇਰੇ ਵਾਸਤੇ ਰਿਸ਼ਤਾ ਲੈ ਲਈਏ। ਦੇਖ ਪੁੱਤ ਆਪਾਂ ਗਰੀਬੀ ਚੋਂ ਨਿਕਲੇ ਆ, ਇੰਨੀ ਸੋਹਣੀ ਸੁਨੱਖੀ ਤੇ ਸਮਝਦਾਰ ਕੁੜੀ ਜਦੋਂ ਆਈ ਆਪਣੇ ਘਰ ਨੂੰ ਸਵਰਗ ਬਣਾ ਦੂਗੀ। ਨਾਲੇ ਪੁੱਤ ਦੇਖ ਆ ਤੇਰਾ ਵਿਆਹ ਇਹਦੇ ਨਾਲ ਨਹੀਂ ਜਾਂ ਕਿਸੇ ਹੋਰ ਨਾਲ ਤਾਂ ਹੋਊਗਾ ਨਾ। ਜੇ ਇਹੋ ਜਿਹੇ ਹਾਲਾਤਾਂ ਵਾਲੀ ਕੁੜੀ ਨਾਲ ਆਪਾਂ ਤੇਰਾ ਵਿਆਹ ਕਰਾਂਗੇ, ਕਿਉਂਕਿ ਆਪਾਂ ਇਹੋ ਜਿਹੇ ਹਾਲਾਤ ਵੇਖੇ ਆ, ਤੇ ਉਹ ਕੁੜੀ ਮਿਹਨਤੀ ਹੋਊਗੀ, ਉਹਨੂੰ ਪਤਾ ਲੱਗੂ ਵੀ ਮੈਂ ਕਿੱਥੋਂ ਕਿੱਥੇ ਆਈ ਆ, ਉਹ ਆਪਣੀ ਕਦਰ ਵੀ ਕਰੂ, ਰਿਸ਼ਤਿਆਂ ਦੀ ਵੀ ਕਦਰ ਕਰੂ। ਉਹ ਕਹਿੰਦਾ ਵੀ ਮੰਮੀ ਮੈਨੂੰ ਉਹ ਕੁੜੀ ਪਸੰਦ ਆ, ਵੀ ਤੂੰ ਚੱਲ ਮੈਂ ਤੈਨੂੰ ਹੁਣੀ ਲੈ ਕੇ ਚੱਲਦਾ ਤਾਈ ਕੋਲ, ਵੀ ਆਪਾਂ ਹੁਣੀ ਚੱਲਦੇ ਆਂ। ਆਪਦੀ ਮਾਂ ਨੂੰ ਗੱਡੀ 'ਚ ਬਿਠਾਉਂਦਾ ਤੇ ਉਹ ਕਹਿੰਦੀ ਵੀ ਪੁੱਤ ਤੇਰੇ ਪਿਓ ਨਾਲ ਗੱਲ ਕਰਨੀ ਸੀ। ਉਹ ਕਹਿੰਦਾ ਪਿਓ ਆਪਣੇ ਤੋਂ ਬਾਹਰ ਥੋੜ੍ਹੀ ਆ, ਵੀ ਚੱਲ ਆਪਾਂ ਪਹਿਲਾਂ ਪੁੱਛ ਕੇ ਤਾਂ ਆਈਏ। ਚਲ ਭਾਈ ਉਹ ਨਾ ਖੇਤ ਹੀ ਵਗ ਜਾਂਦਾ ਸਿੱਧਾ। ਉਹ ਕਹਿੰਦਾ ਵੀ ਚੱਲ ਆਪਾਂ ਡੈਡੀ ਨੂੰ ਵੀ ਲੈਂਦੇ ਆ। ਖੇਤ ਜਾ ਕੇ ਹਾਰਨ ਮਾਰਦਾ ਤੇ ਚਮਕੌਰ ਵੇਖਦਾ ਵੀ ਇਹ ਫੇਰ ਕਿਵੇਂ ਆ ਗਏ ਮਾਂ ਪੁੱਤ। ਉਹ ਕਹਿੰਦਾ ਡੈਡੀ ਭੱਜ ਕੇ ਆਈਂ ਕੰਮ ਆ। ਤੇ ਉਹ ਕਹਿੰਦਾ ਵੀ ਕੀ ਹੋ ਗਿਆ ਪੁੱਤ, ਖੈਰ ਸੁੱਖ ਆ? ਕਹਿੰਦਾ ਹਾਂ ਹਾਂ। ਚਲੋ ਚਮਕੌਰ ਉਹਨਾਂ ਕੋਲ ਆ ਜਾਂਦਾ ਤੇ ਉਹਨੂੰ ਕਹਿੰਦਾ ਵੀ ਡੈਡੀ ਆ ਜਾ ਗੱਡੀ 'ਚ ਬਹਿ ਜਾ। ਉਹ ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਆ ਜਾ ਡੈਡੀ। ਆਪਣੇ ਡੈਡੀ ਨਾਲ ਨਾ ਉਹ ਵਧੀਆ ਰਹਿੰਦਾ ਸੀ ਦੋਸਤਾਂ ਵਾਂਗੂ। ਚਲੋ ਚਮਕੌਰ ਵੀ ਬਿਨਾਂ ਪੁੱਛੇ ਗੱਡੀ 'ਚ ਬਹਿ ਜਾਂਦਾ ਤੇ ਗੱਡੀ ਆ ਜਿਹੜੀ ਉਹ ਨਸੀਬ ਕੌਰ ਦੇ ਘਰ ਅੱਗੇ ਲਾ ਦਿੰਦੇ ਆ, ਜਾ ਕੇ ਉਤਰਦੇ ਆ ਤੇ ਨਸੀਬ ਕੌਰ ਆ ਜਿਹੜੀ ਉਹ ਆਪਦੇ ਘਰ ਵਾਲੇ ਦੇ ਕੋਲ ਬੈਠੀ ਹੁੰਦੀ ਆ, ਓੜ ਕੋੜ ਕਰ ਰਹੀ ਹੁੰਦੀ ਆ, ਕਿਉਂਕਿ ਉਹਦੇ ਘਰ ਵਾਲਾ ਮੰਜੇ ਤੇ ਪਿਆ ਹੁੰਦਾ। ਤੇ ਉਹਨਾਂ ਨੂੰ ਵੇਖ ਕੇ ਨਸੀਬ ਕੌਰ ਖੜੀ ਹੋ ਜਾਂਦੀ ਹੈ। ਚਲੋ ਉਹਨਾਂ ਨੂੰ ਬਿਠਾਉਂਦੀ ਹੈ ਵਿਚਾਰੀ, ਐਂ ਵੇਖਦੀ ਹੈ ਵੀ ਮੈਂ ਇਹਨਾਂ ਨੂੰ ਕਿੱਥੇ ਬਿਠਾਵਾਂ। ਚਲੋ ਨਸੀਬ ਕੌਰ ਦੇ ਘਰ ਵਾਲੇ ਦਾ ਹਾਲ ਚਾਲ ਪੁੱਛਦੇ ਆ ਉਹ। ਗੱਲਾਂ ਬਾਤਾਂ ਕਰਨ ਤੋਂ ਬਾਅਦ ਜਿਹੜੀ ਚਮਕੌਰ ਦੀ ਮਾਂ ਗੀ ਉਹਨੂੰ ਕਹਿੰਦੀ ਹੈ ਕਿ ਭੈਣ ਜੀ ਮੈਂ ਤਾਂ ਤੇਰੇ ਕੋਲੇ ਬਹੁਤ ਵੱਡਾ ਕੰਮ ਆਈ ਆ, ਜੇ ਤੂੰ ਮੇਰਾ ਕੰਮ ਕਰੇਂਗੀ। ਉਹ ਕਹਿੰਦੀ ਲੈ ਭੈਣੇ ਤੈਨੂੰ ਕਿਤੇ ਜਵਾਬ ਆ ਕਿਸੇ ਕੰਮ ਨੂੰ, ਧੰਨ ਭਾਗ ਸਾਡੇ ਤੂੰ ਸਾਡੇ ਤੱਕ ਆਈ, ਵੀ ਸਾਡੇ ਤੱਕ ਤੈਨੂੰ ਕੀ ਕੰਮ ਪੈ ਗਿਆ।
ਉਹ ਕਹਿੰਦੀ, ਪਹਿਲਾਂ ਤਾਂ ਮੈਨੂੰ ਐਂ ਦੱਸ, ਜਿਹੜੀ ਤੇਰੀ ਭਾਣਜੀ ਆ ਤੇ ਕੀ ਤੁਸੀਂ ਉਹਦਾ ਰਿਸ਼ਤਾ ਕਰਨਾ? ਉਹ ਕਹਿੰਦੀ, ਲੈ ਭੈਣੇ, ਜਦੋਂ ਧੀਆਂ ਮੁਟਿਆਰਾਂ ਹੋ ਜਾਣ, ਮਾਂ ਪਿਓ ਨੂੰ ਸਭ ਤੋਂ ਵੱਡੀ ਫਿਕਰ ਹੀ ਰਿਸ਼ਤੇ ਦੀ ਹੁੰਦੀ ਆ। ਪਰ ਕਹਿੰਦੀ ਕੁੜੀ ਸਾਡੀ ਹੁਸ਼ਿਆਰ ਆ, ਸਾਨੂੰ ਐਂ ਸੀ ਚੱਲ ਰਿਸ਼ਤਾ ਕੋਈ ਵਧੀਆ ਮਿਲ ਜੇ, ਪਰ ਕਹਿੰਦੀ ਅੱਜ ਕੱਲ੍ਹ ਭੈਣੇ ਕੌਣ ਆ, ਵੀ ਅਸੀਂ ਕਹਿੰਦੇ ਆ ਗਰੀਬੀ 'ਚ ਨਾ ਸਾਡੀ ਕੁੜੀ ਸੜੇ ਸਾਰੀ ਉਮਰ, ਵੀ ਚੱਲ ਕੋਈ ਵਧੀਆ ਮਿਲ ਜੇ, ਕੋਈ ਜਿਹੜਾ ਪੜ੍ਹਾ ਪੜੂ ਲਵੇ। ਤਾਂ ਜਿਹੜੀ ਰੋਕੀ ਦੀ ਮਾਂ ਗੀ, ਉਹ ਕਹਿੰਦੀ, ਭੈਣੇ ਵੀ ਮੈਂ ਆਪਣੇ ਮੁੰਡੇ ਵਾਸਤੇ ਤੇਰੀ ਭਾਣਜੀ ਦਾ ਰਿਸ਼ਤਾ ਮੰਗਦੀ ਹਾਂ, ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ। ਉਹ ਕਹਿੰਦੀ, ਭੈਣੇ ਇੰਨੀ ਵੱਡੀ ਗੱਲ ਤੂੰ ਇੰਨੀ ਨਿਮਰਤਾ ਨਾਲ ਕਹਿ ਰਹੀ ਆ, ਵੀ ਇਤਰਾਜ਼ ਮੈਨੂੰ ਕੀ ਹੋ ਸਕਦਾ, ਇਤਰਾਜ਼ ਤਾਂ ਤੁਹਾਨੂੰ ਨਾ ਕੋਈ ਹੋਵੇ, ਪਰ ਕਹਿੰਦੀ ਤੂੰ ਸੋਚ ਲਾ ਵੀ ਮੇਰੀ ਭੈਣ ਗਰੀਬੀ ਦਾਵੇ 'ਚ ਆ ਗਈ ਤੇ ਸਾਡੇ ਵੀ ਹਾਲਾਤ ਤੈਨੂੰ ਪਤਾ ਹੀ ਆ। ਅੱਖਾਂ 'ਚੋਂ ਹੰਝੂ ਆ ਜਾਂਦੇ ਆ ਉਹਦੇ। ਉਹ ਕਹਿੰਦੀ ਨੇੜੇ ਹੋ ਕੇ ਉਹਨੂੰ ਕਹਿੰਦੀ ਵੀ ਨਾ ਭੈਣੇ, ਅਸੀਂ ਕੋਈ ਅਮੀਰ ਜ਼ਿਆਦੇ ਪੈਦਾ ਨਹੀਂ ਹੋਏ, ਅਸੀਂ ਵੀ ਇਹਨਾਂ ਹਾਲਾਤਾਂ 'ਚੋਂ ਹੀ ਨਿਕਲੇ ਆ। ਕੋਈ ਨਾ, ਇਹ ਨਹੀਂ ਤਾਂ ਹੋਰ ਮੇਰੇ ਘਰ ਦੀ ਨੂੰਹ ਬਣਨੀ ਹੋਈ ਆ, ਪਰ ਮੈਨੂੰ ਤਾਂ ਤੇਰੀ ਭਾਣਜੀ ਪਸੰਦ ਆ। ਬਸ ਰਿਸ਼ਤਿਆਂ ਦੀ ਇੱਜ਼ਤ ਕਰੇ, ਅਸੀਂ ਆਪੇ ਪੈਸਾ ਲਾਵਾਂਗੇ, ਮੁੰਡਾ ਤਾਂ ਸਾਡਾ ਬਾਹਰ ਹੀ ਆ, PR ਹੋ ਗਿਆ, ਬਾਹਰ ਲੈ ਜਾਵਾਂਗੇ। ਤੇ ਵਧੀਆ ਇੱਜ਼ਤਦਾਰ ਪਰਿਵਾਰ ਦੀ ਧੀ ਆ, ਇੱਜ਼ਤਦਾਰ ਪਰਿਵਾਰ ਚ ਆਉਣੀ ਆ, ਬਸ ਇੱਜ਼ਤ ਦਾ ਖਿਆਲ ਰੱਖੇ, ਹੋਰ ਅਸੀਂ ਕੁਛ ਡੱਕਾ ਨਹੀਂ ਮੰਗਦੇ। ਉਹ ਕਹਿੰਦੀ, ਭੈਣੇ ਤੂੰ ਤਾਂ ਮੇਰੇ ਸਿਰ ਤੋਂ ਬਹੁਤ ਵੱਡਾ ਬੋਝ ਲਾਤਾ, ਪਰ ਕਹਿੰਦੀ ਅਸੀਂ ਤਾਂ ਤੁਹਾਡੇ ਖੇਤਾਂ 'ਚ ਦਿਹਾੜੀਆਂ ਕਰਦੇ ਫਿਰਦੇ ਹਾਂ ਤੇ ਤੁਸੀਂ ਉਹ ਵੀ ਇਹ ਗੈਪ। ਉਹ ਕਹਿੰਦੀ ਇਹ ਗੈਪ ਮਾਇਨੇ ਨਹੀਂ ਰੱਖਦਾ ਹੈਗਾ। ਤੇ ਉਹ ਕਹਿੰਦੀ ਚੱਲ ਫਿਰ ਮੈਂ ਆਪਦੀ ਭੈਣ ਨੂੰ ਫੋਨ ਹੁਣੀ ਕਰਦੀ ਹਾਂ। ਤੇ ਉਹ ਕਹਿੰਦੀ ਵੀ ਆਪਦੀ ਭਾਣਜੀ ਨੂੰ ਪੁੱਛ ਲਓ। ਉਹ ਕਹਿੰਦੀ ਮੇਰੀ ਭਾਣਜੀ ਬਾਹਰ ਨਹੀਂ ਹੈਗੀ, ਮੇਰੀਆਂ ਭਾਣਜੀਆਂ ਚਾਰ ਭਾਣਜੀਆਂ ਮੇਰੇ, ਮੈਨੂੰ ਇਸ ਗੱਲ ਦਾ ਪੂਰਾ ਮਾਣ ਆ ਵੀ ਮੇਰੀਆਂ ਭਾਣਜੀਆਂ ਸਾਡੇ ਨਾਲ ਆਪਦੀਆਂ ਧੀਆਂ ਵਾਂਗੂ, ਭੈਣਾਂ ਵਾਂਗੂ, ਦੋਸਤਾਂ ਵਾਂਗੂ ਰਹਿੰਦੀਆਂ ਨੇ। ਸਾਡੇ ਪਰਿਵਾਰ ਦਾ ਖੁੱਲ੍ਹਾ ਸੁਭਾਅ ਆ, ਠੀਕ ਆ, ਹਾਲਾਤ ਅੱਜ ਮਾੜੇ ਹੋਏ ਪਏ ਆ। ਚੱਲ ਇਹ ਕਹਿ ਕੇ ਨਸੀਬ ਕੌਰ ਆਪਣੀ ਭੈਣ ਨੂੰ ਫੋਨ ਲਾ ਕੇ ਜਦੋਂ ਗੱਲ ਕਰਦੀ ਆ ਤੇ ਉਹਦੀ ਭੈਣ ਨੂੰ ਤਾਂ ਚਾਅ ਚੜ੍ਹ ਜਾਂਦਾ। ਚਾਅ ਚੜ੍ਹੇ ਵੀ ਕਿਉਂ ਨਾ, ਹਨਾ, ਜਦੋਂ ਇੱਕ ਗਰੀਬ ਪਰਿਵਾਰ ਦੀ ਧੀ ਵਾਸਤੇ ਵਧੀਆ ਮੁੰਡੇ ਦਾ ਰਿਸ਼ਤਾ ਆਉਂਦਾ ਤੇ ਆਪੇ ਚਾਅ ਵਾਲੀ ਗੱਲ ਹੁੰਦੀ ਆ। ਤੇ ਉਹ ਕਹਿੰਦੀ ਵੀ ਮੈਨੂੰ ਕੀ ਇਤਰਾਜ਼ ਹੋ ਸਕਦਾ ਭੈਣੇ। ਤੇ ਉਸ ਤੋਂ ਬਾਅਦ ਨਸੀਬ ਕੌਰ ਉਹਨੂੰ ਕਹਿੰਦੀ ਹੈ ਕਿ ਠੀਕ ਹੈ ਫਿਰ ਚੱਲ, ਤੇ ਮੈਂ ਇਹਨੂੰ ਕੁੜੀ ਨੂੰ ਕੱਲ੍ਹ ਨੂੰ ਹੀ ਭੇਜ ਦੂੰ, ਵੀ ਫਿਰ ਲੋਕ ਗੱਲਾਂ ਕਰਨਗੇ ਨਹੀਂ ਤਾਂ, ਹਨਾ, ਕੱਲ੍ਹ ਨੂੰ ਹੀ ਭੇਜ ਦੂੰ ਮੈਂ ਤੇ ਉਸ ਤੋਂ ਬਾਅਦ ਆ ਜਾਣਗੇ ਦੇਖਣ, ਰਿਸ਼ਤੇ ਦੀ ਗੱਲ ਕਰਨ। ਤੇ ਚਲੋ ਅਗਲੇ ਦਿਨ ਨਸੀਬ ਕੌਰ ਆਪਣੀ ਭਾਣਜੀ ਨੂੰ ਪਿੰਡ ਭੇਜ ਦਿੰਦੀ ਆ, ਉਹਨੂੰ ਕੁਛ ਨਹੀਂ ਦੱਸਦੀ। ਤੇ ਚੌਥੇ ਪੰਜਵੇਂ ਦਿਨ ਚਮਕੌਰ ਤੇ ਉਹਦੇ ਘਰ ਵਾਲੀ ਤੇ ਰੌਕੀ ਆ ਜਿਹੜੇ, ਉਹ ਨਸੀਬ ਕੌਰ ਨੂੰ ਨਾਲ ਲੈ ਕੇ ਉਹਦੀ ਭੈਣ ਦੇ ਪਿੰਡ ਜਾਂਦੇ ਆ। ਜਾ ਕੇ ਉੱਥੇ ਪ੍ਰੀਤ ਨੂੰ ਸ਼ਗਨ ਕਰੇ ਆਉਂਦੇ ਆ। ਤੇ ਉਹ ਹੱਸਦੀ ਆ ਉਹਦੀ ਮਾਂ, ਕਹਿੰਦੀ ਵੀ ਲੋਕ ਕੀ ਕਹਿਣਗੇ? ਉਹ ਕਹਿੰਦੇ ਵੀ ਲੋਕਾਂ ਨੇ ਕੀ ਕਹਿਣਾ, ਵੀ ਲੋਕਾਂ ਨੇ ਤਾਂ ਗੱਲਾਂ ਕਰਨੀਆਂ, ਚਾਰ ਦਿਨ ਕਰ ਹਟਣਗੇ, ਵੀ ਸਾਨੂੰ ਨਹੀਂ ਕੋਈ ਇਤਰਾਜ਼ ਹੈਗਾ। ਤੇ ਚੱਲ ਉਸ ਤੋਂ ਬਾਅਦ ਉਹ ਕਹਿੰਦੇ ਵਿਆਹ, ਉਹ ਕਹਿੰਦੇ ਵੀ ਵਿਆਹ ਅਸੀਂ ਐਂ ਨਹੀਂ ਕਰਨਾ।
ਵਿਆਹ ਕਰਾਂਗੇ, ਪਰ ਵਿਆਹ ਵਧੀਆ ਤਰੀਕੇ ਨਾਲ ਕਰਾਂਗੇ। ਹੁਣ ਤਾਂ ਅਸੀਂ ਜਾਣਾ, 20 ਤਰੀਕ ਦੀ ਸਾਡੀ ਟਿਕਟ ਆ, ਅਸੀਂ ਆਵਾਂਗੇ ਸਰਦੀਆਂ 'ਚ, ਅਸੀਂ ਵੀ ਆਪਦੇ ਮੁੰਡੇ ਦੇ ਨਾਲ ਹੀ ਜਾਣਾ। ਉਦੋਂ ਨੂੰ ਉਹ ਪ੍ਰੀਤ ਨੂੰ ਕਹਿੰਦੇ ਆ ਵੀ ਤੂੰ ਤਿਆਰੀ ਕਰ ਲਈ ਵਿਆਹ ਦੀ, ਪੈਸੇ ਤੈਨੂੰ ਮੈਂ ਆਪੇ ਭੇਜੂ ਤੇ ਵਧੀਆ ਧੂਮ-ਧਾਮ ਨਾਲ ਤੁਹਾਡਾ ਵਿਆਹ ਕਰਾਂਗੇ। ਤੇ ਚਲੋ ਦੋਨੋਂ ਪਰਿਵਾਰ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਆ, ਰੋਕੀ ਵੀ ਖੁਸ਼ ਹੁੰਦਾ, ਪ੍ਰੀਤ ਵੀ ਖੁਸ਼ ਹੁੰਦੀ ਆ। ਚਲੋ ਵਾਪਸ ਆ ਜਾਂਦੇ ਆ, ਘਰ ਆ ਕੇ ਗੱਲਾਂ ਕਰਦੇ ਰਹਿੰਦੇ ਆ। ਸਾਰੇ ਰਿਸ਼ਤੇਦਾਰਾਂ ਨੂੰ ਉਹ ਫੋਨ ਕਰਕੇ ਦੱਸ ਦਿੰਦੇ ਆ ਵੀ ਭਾਈ ਅਸੀਂ ਆਪਣਾ ਮੁੰਡਾ ਮੰਗ ਲਿਆ, ਇੱਕ ਵਾਰੀ ਅਸੀਂ ਕੈਨੇਡਾ ਚੱਲੇ ਆ ਤੇ ਵਿਆਹ ਦੀ ਤਿਆਰੀ ਕਰ ਲਓ, ਆਪਾਂ ਨਵੰਬਰ ਦਸੰਬਰ ਦੇ ਵਿੱਚ ਵਧੀਆ ਧੂਮ-ਧਾਮ ਨਾਲ ਵਿਆਹ ਕਰਨਾ। ਤੇ ਚਲੋ ਕੈਨੇਡਾ ਚਲੇ ਜਾਂਦੇ ਆ 20 ਨੂੰ। ਜਾ ਕੇ ਜਿਹੜੀ ਰੌਕੀ ਦੀ ਮਾਂ ਗੀ ਆਪਦੀ ਨੂੰਹ ਨਾਲ ਤਕਰੀਬਨ ਰੋਜ਼ ਗੱਲ ਕਰਦੀ ਆ ਤੇ ਉਹ ਵੀ ਉੱਥੇ ਕੰਮ ਲੱਭ ਲੈਂਦੇ ਆ। ਰੌਕੀ ਨੂੰ ਵੀ ਵਧੀਆ ਕੰਮ ਮਿਲਿਆ ਹੁੰਦਾ, PR ਹੋ ਗਿਆ ਹੁੰਦਾ। ਤੇ ਚਲੋ 6 ਮਹੀਨੇ ਪੂਰੀ ਤਕੜੀ ਮਿਹਨਤ ਕਰਦੇ ਆ, ਮਾਂ ਪਿਓ ਵੀ ਉਹਦੇ ਕੰਮ ਲੱਭ ਲੈਂਦੇ ਆ ਉੱਥੇ। ਫਿਰ ਜਿੰਨੀ ਵੀ ਕਮਾਈ ਹਨਾ ਰੋਕੀ ਦੀ ਮੰਮੀ ਕਰਦੀ ਆ, ਉਹ ਸਾਰੀ ਕਮਾਈ ਉਹ ਇਕੱਠੀ ਕਰਕੇ ਆਪਦੀ ਨੂੰਹ ਨੂੰ ਭੇਜਦੀ ਆ ਤੇ ਉਹਨੂੰ ਕਹਿੰਦੀ ਆ ਵੀ ਤੂੰ ਆਪਦਾ ਕੋਈ ਸ਼ੌਂਕ ਨਹੀਂ ਛੱਡਣਾ, ਵਧੀਆ ਤਰੀਕੇ ਨਾਲ ਵਿਆਹ ਦੀ ਤਿਆਰੀ ਕਰ ਲੈ। ਤੇ ਫਿਰ ਉਹ ਵਾਪਸ ਆਉਂਦੇ ਆ ਦਸੰਬਰ ਦੇ ਵਿੱਚ ਤੇ ਆ ਕੇ ਵੀ ਰੋਕੀ ਇਹ ਕਹਿੰਦਾ ਵੀ ਮੰਮੀ ਉਹਨਾਂ ਦਾ ਆਪਾਂ ਡੱਕਾ ਖਰਚ ਨਹੀਂ ਕਰਾਉਣਾ ਹੈਗਾ, ਵੀ ਖਰਚ ਵਿਆਹ ਦਾ ਸਾਰਾ ਆਪ ਕਰਾਂਗੇ ਤੇ ਵਧੀਆ ਤਰੀਕੇ ਨਾਲ ਵਿਆਹ ਕਰਾਂਗੇ। ਚਲੋ ਵਧੀਆ ਤਰੀਕੇ ਨਾਲ ਵਿਆਹ ਦੀ ਤਿਆਰੀ ਹੁੰਦੀ ਆ, ਲੋਕ ਗੱਲਾਂ ਵੀ ਕਰਦੇ ਆ ਪਿੰਡ ਦੇ ਵੀ ਇਹ ਤਾਂ ਇਹਨਾਂ ਦੇ ਘਰੇ ਕਣਕ ਵੱਢਣ ਆਈ ਸੀ, ਇੱਥੋਂ ਗੱਲਬਾਤ ਹੋ ਗਈ, ਐਂ ਹੋ ਗਿਆ। ਪਰ ਉਹਨਾਂ ਨੂੰ ਪਤਾ ਸੀ ਵੀ ਸੱਚਾਈ ਕੀ ਆ। ਵੈਸੇ ਵੀ ਰਿਸ਼ਤੇ ਆ ਜਿਹੜੇ ਉਹ ਦੇਖ ਦਿਖਾਈ ਬਿਨਾਂ ਹੁੰਦੇ ਨਹੀਂ ਹੁੰਦੇ, ਉਹ ਲੋਕਾਂ ਦੀ ਸੋਚ ਹੁੰਦੀ ਆ ਵੀ ਗੱਲ ਨੂੰ ਕਿਸ ਪਾਸੇ ਲੈ ਕੇ ਜਾਣਾ ਜਾਂ ਕਿਸ ਤਰੀਕੇ ਨਾਲ ਸੋਚਣਾ। ਤੇ ਫਿਰ ਰੌਕੀ ਤੇ ਪ੍ਰੀਤ ਦਾ ਵਿਆਹ ਬੜੀ ਧੂਮ-ਧਾਮ ਨਾਲ ਹੁੰਦਾ ਤੇ ਸਾਰਾ ਪਿੰਡ ਆ ਜਿਹੜਾ ਉਹਨਾਂ ਦੇ ਵਿਆਹ 'ਚ ਸ਼ਾਮਲ ਹੁੰਦਾ, ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੁੰਦਾ। ਤੇ ਫਿਰ ਵਿਆਹ ਕਰਾ ਕੇ ਰੌਕੀ ਜਿਹੜਾ ਉਹ 3-4 ਮਹੀਨੇ ਰਹਿੰਦਾ, ਉਸ ਤੋਂ ਬਾਅਦ ਉਹ ਨਾਲ ਹੀ ਫਾਈਲ ਦੀ ਤਿਆਰੀ ਕਰ ਲੈਂਦਾ, ਆਪਦੇ ਘਰ ਵਾਲੀ ਦੀ ਫਾਈਲ ਲਾ ਲੈਂਦਾ। ਤੇ ਉਹਦੀ ਮੰਮੀ ਆ ਜਿਹੜੀ ਉਹ ਕਹਿੰਦੀ ਪੁੱਤ ਹੁਣ ਅਸੀਂ ਨਹੀਂ ਜਾਣਾ, ਦੇਖ ਅਸੀਂ ਇੱਥੇ ਸੈੱਟ ਆ, ਆਪਣੀ ਜ਼ਮੀਨ ਹੈਗੀ ਆ, ਅਸੀਂ ਚੱਲ 6 ਮਹੀਨੇ ਲਾ ਆਏ ਤੇਰੇ ਨਾਲ, ਹੁਣ ਤੁਸੀਂ ਉੱਥੇ ਜਾ ਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਕਰੋ, ਵਧੀਆ ਇੰਜੋਏ ਕਰੋ ਤੇ ਅਸੀਂ ਠੀਕ। ਫਿਰ 23 ਦੇ ਵਿੱਚ ਉਹ ਆਇਆ ਹੁੰਦਾ, 24 ਦੇ ਵਿੱਚ ਵਿਆਹ ਹੋ ਜਾਂਦਾ, 2 ਮਹੀਨੇ ਰਹਿ ਕੇ ਫਿਰ ਉਹ ਜਨਵਰੀ 2025 ਦੇ ਵਿੱਚ ਵਾਪਸ ਜਾਂਦਾ, ਆਪਦੇ ਘਰ ਵਾਲੀ ਨੂੰ ਨਾਲ ਲੈ ਕੇ ਜਾਂਦਾ ਕਿਉਂਕਿ ਉਹਦਾ ਵੀਜ਼ਾ ਆ ਜਾਂਦਾ, ਬਹੁਤ ਜਲਦੀ ਉਹਦਾ ਵੀਜ਼ਾ ਆਉਂਦਾ, ਲੈ ਕੇ ਜਾਂਦਾ ਉਹ। ਤੇ ਫਿਰ ਉੱਥੇ ਜਾ ਕੇ ਉਹ ਆਪਦੀ ਨਵੀਂ ਜ਼ਿੰਦਗੀ ਹੈ ਜਿਹੜੀ ਸ਼ੁਰੂ ਕਰਦੇ ਆ, ਦੋਨੇ ਕੰਮ ਤੇ ਲੱਗਦੇ ਆ। ਤੇ ਉਹ ਉਹਨੂੰ ਕਹਿੰਦਾ ਪ੍ਰੀਤ ਨੂੰ ਵੀ ਤੂੰ ਪੜ੍ਹਨਾ ਚਾਹੇ ਤਾਂ, ਤੇ ਉਹ ਅੱਗੇ ਆਪਣੀ ਪੜ੍ਹਾਈ ਹੈ ਜਿਹੜੀ ਉਹ ਵੀ ਰੱਖਦੀ ਆ, ਨਾਲ ਪੜ੍ਹਾਈ ਵੀ ਕਰਦੀ ਆ। ਉਹਨੂੰ ਕਹਿੰਦੀ ਆ ਕਿ ਵੀ ਮੈਂ ਮੈਡੀਕਲ ਲਾਈਨ ਦੇ ਵਿੱਚ ਕਰੂੰਗੀ, ਕਿਉਂਕਿ ਭਾਵੇਂ ਉਹ ਨੇ ਪਹਿਲਾਂ ਆਰਟਸ ਦੇ ਵਿੱਚ ਕੀਤੀ ਸੀ ਪਲੱਸ 2, ਪਰ ਗ੍ਰੈਜੂਏਸ਼ਨ ਵੀ ਕੀਤੀ ਸੀ। ਫਿਰ ਉਹਨੂੰ ਐਂ ਸੀ ਵੀ ਜੇ ਮੈਂ ਮੈਡੀਕਲ ਲਾਈਨ 'ਚ ਜਾਊਂਗੀ ਤਾਂ ਇੱਧਰ ਮੈਨੂੰ ਵਧੀਆ ਜੋਬ ਆ ਜਿਹੜੀ ਮਿਲੂਗੀ। ਉਹ ਆਪਣੀ ਪੜ੍ਹਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੰਦੀ ਆ। ਰੌਕੀ ਦੀ ਪੜ੍ਹਾਈ ਖਤਮ ਹੋ ਚੁੱਕੀ ਹੁੰਦੀ ਆ ਤੇ ਉਹ ਆਪਦਾ ਜਿਹੜਾ ਟਰਾਲਾ ਲੈ ਲੈਂਦਾ, ਟਰਾਲਾ ਪਾ ਲੈਂਦਾ, ਲਾਇਸੈਂਸ ਉਹਦਾ ਬਣਿਆ ਹੀ ਹੁੰਦਾ। ਦੋਨੋਂ ਵਧੀਆ ਆਪਣੀ ਜ਼ਿੰਦਗੀ ਆ ਸ਼ੁਰੂ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਰੌਕੀ ਨੇ ਹੋਰ ਵੀ ਬੜਾ ਸੋਚਿਆ ਸੀ ਵੀ ਮੇਰੀਆਂ ਸਾਲੀਆਂ ਨੇ ਤਿੰਨ, ਉਹਨਾਂ ਨੂੰ ਵੀ ਮੈਂ ਐਂ ਸੈੱਟ ਕਰ। ਦੇਖੋ, ਇਹੋ ਜਿਹੇ ਮੁੰਡੇ, ਇਹੋ ਜਿਹੇ ਮੁੰਡਿਆਂ ਦੀ ਸੋਚ। ਇੱਕ ਚੀਜ਼ ਮੈਂ ਹੋਰ ਮਤਲਬ ਵੇਖੀ ਆ ਕਿ ਮੁੰਡੇ ਆ ਜਿਹੜੇ ਪੈਰਾਂ ਸਿਰ ਹੁੰਦੇ ਆ ਮਿਹਨਤ ਕਰਕੇ, ਉਹ ਛੇਤੀ ਹੰਕਾਰ ਨਹੀਂ ਕਰਦੇ। ਕੁੜੀਆਂ ਬਹੁਤ ਸਾਰੀਆਂ ਈਗੋ ਕਰ ਲੈਂਦੀਆਂ ਨੇ। ਮਤਲਬ ਕੁੜੀ ਕੈਨੇਡਾ ਜਾ ਕੇ ਮਾੜੀ ਜਿਹੀ ਸੈੱਟ ਹੋ ਗਈ ਤੇ ਉਹਦੇ ਨਖਰੇ ਹੇਠ ਹੀ ਨਹੀਂ ਕੋਈ ਮੁੰਡਾ ਆਉਂਦਾ। ਪਰ ਮੁੰਡੇ ਆ ਜਿਹੜੇ ਹਮੇਸ਼ਾ, ਤਕਰੀਬਨ ਬਹੁਤ ਸਾਰੇ ਮੁੰਡੇ ਆ ਜਿਹੜੇ, ਉਹਨਾਂ ਦੀ ਸੋਚ ਬਹੁਤ ਉੱਚੀ ਹੁੰਦੀ ਆ ਤੇ ਉਹ ਮਤਲਬ ਅਮੀਰੀ ਗਰੀਬੀ ਦਾ ਫਰਕ ਨਹੀਂ ਵੇਖਦੇ ਹੁੰਦੇ। ਉਹ ਬਹੁਤ ਮਤਲਬ ਜਿਹੜੀ ਉਹਨਾਂ ਦੀ ਸੋਚ ਉੱਚੀ ਹੁੰਦੀ ਹੈ, ਜਿਵੇਂ ਕਿ ਰੌਕੀ ਦੀ ਸੀ। ਕੀ ਨੇ ਤੁਹਾਡੇ ਰੌਕੀ ਦੀ ਸੋਚ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।